ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਬਹੁਤ ਵਧੀਆ ਹੋਵੋਗੇ। ਮੈਂ ਅੱਜ ਆਪਣੇ ਆਪ ਨੂੰ ਬਹੁਤ ਸਜਾਇਆ ਸੀ, ਆਪਣੇ ਸਭ ਤੋਂ ਵਧੀਆ ਕੱਪੜੇ ਪਾਏ ਸੀ, ਉਹ ਕੱਪੜੇ ਜਿਸ ਵਿੱਚ ਮੈਂ ਬਹੁਤ ਜ਼ਿਆਦਾ ਖੂਬਸੂਰਤ ਲੱਗਦੀ ਸੀ ਤੇ ਪਤਾ ਲੱਗਦਾ ਸੀ ਕਿ ਮੈਂ ਕਿੰਨੀ ਪਤਲੀ ਤੇ ਫਿੱਟ ਆਂ। ਮੈਂ ਖੁਦ ਨੂੰ ਦੇਖਦੇ ਹੋਏ ਇਹੀ ਸੋਚ ਰਹੀ ਸੀ ਕਿ ਅੱਜ ਤਾਂ ਇਸ ਆਦਮੀ ਦੀ ਖੈਰ ਨਹੀਂ ਹੈ, ਮੈਨੂੰ ਦੇਖ ਕੇ ਹੀ ਮੇਰਾ ਦੀਵਾਨਾ ਹੋ ਜਾਵੇਗਾ। ਮੇਰੀ ਜ਼ਿੰਦਗੀ ਵਿੱਚ ਮੇਰਾ ਇੱਕ ਵੀ ਪਤੀ ਸੀ, ਪਰ ਅੱਜ ਮੈਂ ਆਪਣੇ ਪਤੀ ਲਈ ਤਿਆਰ ਨਹੀਂ ਹੋ ਰਹੀ ਸੀ, ਕਿਉਂਕਿ ਉਹ ਤਾਂ ਸ਼ਹਿਰੋਂ ਬਾਹਰ ਗਿਆ ਹੋਇਆ ਸੀ ਤੇ ਮੈਂ ਕਿਸੇ ਹੋਰ ਦੇ ਕਮਰੇ ਵਿੱਚ ਆਪਣੀ ਮਰਜ਼ੀ ਨਾਲ ਜਾ ਰਹੀ ਸੀ, ਉਹ ਵੀ ਆਪਣੇ ਆਪ ਨੂੰ ਇੰਨਾ ਸੋਹਣਾ ਬਣਾ ਕੇ। ਤੇ ਜਦੋਂ ਉੱਥੇ ਗਈ ਤਾਂ ਇਹ ਦੇਖ ਕੇ ਹੈਰਾਨ ਰਹਿ ਗਈ ਤੇ ਮੈਂ ਸੋਚ ਰਹੀ ਸੀ ਕਿ ਇੱਥੇ ਇੱਕ ਹੀ ਮਰਦ ਹੋਵੇਗਾ, ਪਰ ਇੱਥੇ ਇੱਕ ਮਰਦ ਨਹੀਂ, ਸਗੋਂ ਇੱਥੇ ਤਾਂ ਤਿੰਨ ਲੰਬੇ ਕੱਦ ਦੇ। ਮੇਰਾ ਵਿਆਹ ਜਦੋਂ ਮੇਰੇ ਪਤੀ ਨਾਲ ਕਰਵਾਇਆ ਸੀ ਤਾਂ ਮੈਂ ਖੁਸ਼ ਸੀ, ਕਿਉਂਕਿ ਮੇਰਾ ਪਤੀ ਦੇਖਣ ਵਿੱਚ ਬਹੁਤ ਸੋਹਣਾ ਤੇ ਜਵਾਨ ਵੀ ਸੀ। ਮੇਰੇ ਘਰ ਵਿੱਚ ਜਦੋਂ ਮੇਰਾ ਸਹੁਰਾ ਰਿਸ਼ਤਾ ਲੈ ਕੇ ਆਇਆ ਤਾਂ ਉਹ ਅਜੀਬ ਜਿਹੀ ਗੱਲ ਕਰਕੇ ਗਏ ਸੀ। ਉਹਨਾਂ ਨੇ ਕਿਹਾ ਸੀ ਕਿ ਮੇਰਾ ਬੇਟਾ ਮੈਨੂੰ ਇੱਜ਼ਤ ਨਹੀਂ ਦਿੰਦਾ ਹੈ, ਪਰ ਉਸ ਦਾ ਵਿਆਹ ਕਰਵਾਉਣਾ ਤਾਂ ਮੇਰਾ ਹੀ ਕੰਮ ਆ। ਮੇਰੇ ਘਰ ਵਾਲੇ ਕਹਿ ਰਹੇ ਸੀ ਕਿ ਜੋ ਲੜਕਾ ਆਪਣੇ ਪਿਓ ਦੀ ਇੱਜ਼ਤ ਨਹੀਂ ਕਰਦਾ, ਉਹ ਤੇਰੀ ਕੀ ਇੱਜ਼ਤ ਕਰੇਗਾ। ਪਰ ਗੱਲ ਇਹ ਸੀ ਕਿ ਮੈਨੂੰ ਵੀ ਜਦੋਂ ਗੁੱਸਾ ਆਉਂਦਾ ਤਾਂ ਮੈਂ ਆਪਣੇ ਮਾਤਾ-ਪਿਤਾ ਨੂੰ ਕੁਝ ਵੀ ਕਹਿ ਦਿੰਦੀ ਸੀ। ਮੇਰੇ ਪਾਪਾ ਨੇ ਕਿਹਾ ਕਿ ਅੱਜ-ਕੱਲ੍ਹ ਤਾਂ ਇੱਦਾਂ ਹੀ ਹੁੰਦਾ, ਇਹ ਵੀ ਬਦਤਮੀਜ਼ ਆ ਤੇ ਇਸ ਦਾ ਪਤੀ ਵੀ ਬਦਤਮੀਜ਼ ਹੋਵੇਗਾ, ਦੋਵਾਂ ਦੀ ਜੋੜੀ ਵਧੀਆ ਰਹੇਗੀ। ਮੈਨੂੰ ਇਸ ਗੱਲ ਤੇ ਵੀ ਗੁੱਸਾ ਆ ਰਿਹਾ ਸੀ, ਪਰ ਮੇਰਾ ਪਤੀ ਸੋਹਣਾ ਸੀ, ਇਸ ਲਈ ਮੈਂ ਰਿਸ਼ਤੇ ਲਈ ਹਾਂ ਕਰ ਦਿੱਤੀ। ਤੇ ਜਦੋਂ ਮੇਰਾ ਵਿਆਹ ਹੋਇਆ ਤਾਂ ਬਹੁਤ ਖਰਚਾ ਕੀਤਾ ਗਿਆ ਸੀ। ਮੇਰੇ ਪਤੀ ਨਾਲ ਮੇਰੀ ਗੱਲ ਵੀ ਹੋ ਰਹੀ ਸੀ, ਉਸਨੇ ਮੈਨੂੰ ਕਿਹਾ ਸੀ ਕਿ ਮੈਨੂੰ ਇਹ ਸਭ ਕੁਝ ਪਸੰਦ ਨਹੀਂ ਹੈ, ਕਾਸ਼ ਇੰਨੇ ਖਰਚੇ ਨਾ ਹੁੰਦੇ। ਮੈਨੂੰ ਲੱਗ ਰਿਹਾ ਸੀ ਸ਼ਾਇਦ ਇਹ ਸਾਰੇ ਖਰਚੇ ਉਹ ਆਪ ਹੀ ਕਰ ਰਿਹਾ ਹੈ, ਪਰ ਜਦੋਂ ਇਸ ਘਰ ਵਿੱਚ ਆ ਗਈ ਤਾਂ ਪਤਾ ਲੱਗਿਆ ਕਿ ਇੱਥੇ ਇੱਕ ਘਰ ਨਹੀਂ, ਦੋ ਘਰ ਸੀ। ਉਂਝ ਤਾਂ ਘਰ ਵਿੱਚ ਮੇਰਾ ਸਹੁਰਾ ਤੇ ਮੇਰਾ ਪਤੀ ਹੀ ਸੀ, ਉਹਨਾਂ ਦੀ ਬੇਟੀ ਸੀ ਤੇ ਵਿਆਹ ਕਰਕੇ ਦੂਜੇ ਸ਼ਹਿਰ ਵਿੱਚ ਰਹਿ ਰਹੀ ਸੀ, ਪਰ ਇੱਥੋਂ ਦੋ ਘਰ ਇੱਦਾਂ ਸੀ ਕਿ ਮੇਰਾ ਸਹੁਰਾ ਆਪਣੇ ਲਈ ਸਾਰੇ ਖਰਚੇ ਆਪ ਕਰਦਾ ਸੀ, ਮੇਰਾ ਪਤੀ ਆਪਣੇ ਖਰਚੇ ਆਪ ਚੁੱਕਦਾ ਸੀ। ਉਹਨਾਂ ਦੋਵਾਂ ਦਾ ਖਾਣਾ ਪੀਣਾ, ਰਹਿਣਾ ਸਹਿਣਾ ਅਲੱਗ ਸੀ। ਜੇ ਘਰ ਵਿੱਚ ਚਾਰ ਹਜ਼ਾਰ ਬਿੱਲ ਆਉਂਦਾ ਤਾਂ ਉਹ ਦੋਵੇਂ ਬਿੱਲ ਦਿੰਦੇ। ਇਹ ਗੱਲ ਬਹੁਤ ਅਜੀਬ ਸੀ ਕਿ ਦੋ ਲੋਕਾਂ ਦਾ ਘਰ ਸੀ ਤੇ ਉਸ ਵਿੱਚ ਵੀ ਵੰਡ ਪਈ ਹੋਈ ਸੀ। ਦੇਖ ਕੇ ਤਾਂ ਮੈਂ ਵੀ ਘਬਰਾ ਗਈ ਕਿ ਇਹ ਪਿਓ ਪੁੱਤ ਇੱਕ ਦੂਜੇ ਨੂੰ ਬੁਲਾਉਂਦੇ ਵੀ ਨਹੀਂ ਸੀ, ਚੰਗੀ ਤਰ੍ਹਾਂ ਗੱਲ ਵੀ ਨਹੀਂ ਕਰਦੇ ਸੀ। ਵਿਆਹ ਤੇ ਵੀ ਦੋਵੇਂ ਇੱਕ ਦੂਜੇ ਤੋਂ ਦੂਰ-ਦੂਰ ਸੀ, ਪਰ ਸਮਾਜ ਨੂੰ ਦਿਖਾਉਣ ਲਈ ਇਹਨਾਂ ਨੇ ਕੋਈ ਐਸੀ ਵੈਸੀ ਗੱਲ ਨਹੀਂ ਕੀਤੀ ਸੀ। ਪਰ ਇੱਥੇ ਆ ਕੇ ਇੱਦਾਂ ਲੱਗ ਰਿਹਾ ਸੀ ਕਿ ਇੱਕ ਦੂਜੇ ਨੂੰ ਆਵਾਜ਼ ਦੇ ਕੇ ਵੀ ਰਾਜ਼ੀ ਨਹੀਂ ਹਨ।
ਮੇਰੇ ਪਤੀ ਨੇ ਮੈਨੂੰ ਵਿਆਹ ਦੀ ਪਹਿਲੀ ਰਾਤ ਹੀ ਕਹਿ ਦਿੱਤਾ ਸੀ ਕਿ ਜਦੋਂ ਇਸ ਘਰ ਵਿੱਚ ਆ ਗਈ ਹੈ ਤਾਂ ਇਸ ਘਰ ਦੇ ਸਾਰੇ ਰਾਜ਼ ਵੀ ਤੇਰੇ ਕੋਲ ਆ ਜਾਣਗੇ, ਉਹਨਾਂ ਨੂੰ ਹਮੇਸ਼ਾ ਸੰਭਾਲ ਕੇ ਰੱਖੀਂ, ਕਿਸੇ ਨੂੰ ਨਾ ਦੱਸੀਂ। ਮੈਂ ਕਿਹਾ ਕਿ ਕਿਹੜੇ ਰਾਜ਼? ਤਾਂ ਮੇਰੇ ਪਤੀ ਨੇ ਕਿਹਾ, ਤੈਨੂੰ ਸਮਝ ਆ ਜਾਵੇਗਾ। ਜਦੋਂ ਦਾ ਵਿਆਹ ਹੋਇਆ ਸੀ, ਦੋ ਦਿਨ ਤਾਂ ਘਰ ਵਿੱਚ ਬਹੁਤ ਵਧੀਆ ਖਾਣਾ ਬਣਿਆ ਸੀ, ਪਰ ਅੱਜ ਮੇਰੇ ਪਤੀ ਨੇ ਜਦੋਂ ਸਵੇਰੇ ਸਵੇਰੇ ਮੈਨੂੰ ਸਬਜ਼ੀ ਲਿਆ ਕੇ ਦਿੱਤੀ ਤੇ ਕਿਹਾ ਕਿ ਇਸ ਨੂੰ ਬਣਾ ਲਵੀਂ। ਮੈਂ ਕਿਹਾ ਕਿ ਸਬਜ਼ੀ ਕਿਉਂ ਲੈ ਕੇ ਆਏ ਹੋ, ਰਸੋਈ ਘਰ ਵਿੱਚ ਇੰਨਾ ਕੁਝ ਪਿਆ। ਮੇਰੇ ਪਤੀ ਨੇ ਕਿਹਾ, ਉਹ ਸਾਡਾ ਨਹੀਂ ਆ, ਉਹਨਾਂ ਚੀਜ਼ਾਂ ਨੂੰ ਹੱਥ ਨਾ ਲਾਵੀਂ ਤੇ ਇਹ ਸਬਜ਼ੀ ਬਣਾ ਲਵੀਂ। ਮੈਂ ਕਿਹਾ, ਸਾਡਾ ਨਹੀਂ ਹੈ, ਕੀ ਮਤਲਬ? ਉਸਨੇ ਕਿਹਾ, ਤੈਨੂੰ ਸਮਝ ਆ ਜਾਵੇਗੀ, ਪਰ ਇਹਨਾਂ ਚੀਜ਼ਾਂ ਨੂੰ ਹੱਥ ਨਾ ਲਾਵੀਂ। ਮੈਂ ਰਸੋਈ ਵਿੱਚ ਗਈ ਤਾਂ ਉੱਥੇ ਡਬਲ ਡੋਰ ਫਰਿੱਜ ਪਈ ਹੋਈ ਸੀ। ਮੈਂ ਕਿਹਾ, ਠੀਕ ਆ, ਸਬਜ਼ੀ ਬਣਾਉਂਦੀ ਹਾਂ ਤਾਂ ਇਸ ਵਿੱਚ ਪਾਉਣ ਲਈ ਪਿਆਜ਼ ਟਮਾਟਰ ਤਾਂ ਲੈਣੇ ਹੀ ਪੈਣਗੇ, ਜਾਂ ਫਿਰ ਇਸ ਦੇ ਬਿਨਾਂ ਹੀ ਬਣਾਉਂਦੀ ਹਾਂ। ਜਦੋਂ ਮੈਂ ਫਰਿੱਜ ਖੋਲ੍ਹੀ ਤਾਂ ਮੈਂ ਹੈਰਾਨ ਰਹਿ ਗਈ। ਇਸ ਫਰਿੱਜ ਦੇ ਵਿੱਚ ਨਾ ਜਾਣੇ ਕੀ ਕੁਝ ਪਿਆ ਸੀ। ਦਹੀਂ ਦੇ ਡੱਬੇ, ਜੂਸ, ਚਾਕਲੇਟ, ਚੌਲ ਵਾ ਚੌਲਾਂ ਵਾਲੀ ਬਰਿਆਨੀ, ਜਿਸ ਨੂੰ ਉਹ ਬਸ ਓਵਨ ਵਿੱਚ ਰੱਖੋ ਅਤੇ ਗਰਮ ਕਰਕੇ ਖਾ ਲਵੋ। ਇੰਨਾ ਸਮਾਨ ਪਿਆ ਸੀ, ਜੇਕਰ ਮੈਂ ਇੱਕ ਮਹੀਨਾ ਘਰ ਵਿੱਚ ਖਾਣਾ ਨਾ ਬਣਾਉਂਦੀ ਤਾਂ ਇਹ ਸਾਰਾ ਸਮਾਨ ਖਤਮ ਹੀ ਨਹੀਂ ਹੋਣਾ ਸੀ। ਫਿਰ ਮੇਰਾ ਪਤੀ ਜੋ ਮੈਨੂੰ ਸਬਜ਼ੀ ਦੇ ਕੇ ਗਿਆ ਤੇ ਕਹਿ ਕੇ ਗਿਆ ਕਿ ਇਸ ਨੂੰ ਬਣਾ ਕੇ ਰੱਖੀਂ, ਤੇ ਇਹ ਵੀ ਕਿਹਾ ਕਿ ਜਿਹੜਾ ਸਮਾਨ ਪਿਆ ਉਸ 'ਤੇ ਸਾਡਾ ਕੋਈ ਅਧਿਕਾਰ ਨਹੀਂ। ਇਸੇ ਫਰਿੱਜ ਵਿੱਚ ਇੱਕ ਡੱਬਾ ਜੈਮ ਦਾ, ਇੱਕ ਬ੍ਰੈਡਾਂ ਦਾ ਪੈਕਟ ਤੇ ਥੋੜ੍ਹਾ ਜਿਹਾ ਅਚਾਰ ਪਿਆ ਸੀ। ਉੱਥੇ ਮੇਰੇ ਪਤੀ ਦਾ ਨਾਮ ਲਿਖਿਆ ਹੋਇਆ ਸੀ। ਥੋੜ੍ਹੀ ਦੇਰ ਬਾਅਦ ਨੌਕਰਾਣੀ ਕੰਮ ਕਰਨ ਲਈ ਆਈ ਤਾਂ ਮੈਂ ਕਿਹਾ ਕਿ ਪਹਿਲਾਂ ਮੇਰਾ ਕਮਰਾ ਸਾਫ਼ ਕਰ ਦਿਓ। ਉਸਨੇ ਕਿਹਾ ਕਿ ਮੈਂ ਤੁਹਾਡਾ ਕਮਰਾ ਸਾਫ਼ ਨਹੀਂ ਕਰ ਸਕਦੀ, ਮੈਂ ਤਾਂ ਸਿਰਫ ਵੱਡੇ ਸਾਹਿਬ ਦਾ ਕੰਮ ਕਰਦੀ ਹਾਂ। ਤੁਸੀਂ ਜੋ ਬਰਤਨ ਗੰਦੇ ਕੀਤੇ ਹਨ ਤੁਹਾਨੂੰ ਖੁਦ ਹੀ ਧੋਣੇ ਪੈਣਗੇ, ਨਾਲ ਹੀ ਆਪਣਾ ਕਮਰਾ ਵੀ। ਮੈਂ ਸਿਰਫ ਵੱਡੇ ਸਾਹਿਬ ਦਾ ਕਮਰਾ ਸਾਫ਼ ਕਰਦੀ ਹਾਂ, ਉਹਨਾਂ ਦੇ ਕੱਪੜੇ ਧੋ ਦਿੰਦੀ ਹਾਂ, ਕਦੇ-ਕਦੇ ਉਹਨਾਂ ਨੂੰ ਖਾਣਾ ਬਣਾ ਦਿੰਦੀ ਹਾਂ। ਮੈਂ ਕਿਹਾ ਕਿ ਉਹਨਾਂ ਲਈ ਖਾਣਾ ਕੀ ਮਤਲਬ ਹੈ ਤੇਰਾ? ਇਸ ਘਰ ਵਿੱਚ ਦੋ ਜਗ੍ਹਾ ਖਾਣਾ ਬਣਦਾ ਕਿ ਦੋ ਤਾਂ ਲੋਕ ਹਾਂ ਰਹਿੰਦੇ ਹਨ ਇਸ ਘਰ ਵਿੱਚ। ਤਾਂ ਉਸਨੇ ਕਿਹਾ, ਤੁਹਾਨੂੰ ਨਹੀਂ ਪਤਾ, ਇਸ ਘਰ ਦੀ ਵੰਡ ਹੋ ਚੁੱਕੀ ਆ, ਪਿਓ ਤੇ ਪੁੱਤ ਦੀ ਬਿਲਕੁਲ ਨਹੀਂ ਬਣਦੀ। ਪਿਓ ਆਪਣੇ ਲਈ ਅਲੱਗ ਸਮਾਨ ਲਿਆਉਂਦਾ ਤੇ ਪੁੱਤ ਅਲੱਗ। ਜੋ ਚੀਜ਼ਾਂ ਉਸਦਾ ਪੁੱਤ ਬਣਾਉਂਦਾ ਉਹ ਪਿਓ ਨਹੀਂ ਖਾਂਦਾ ਤੇ ਜੋ ਚੀਜ਼ ਪਿਓ ਲੈ ਕੇ ਆਉਂਦਾ ਪੁੱਤ ਉਸ ਨੂੰ ਹੱਥ ਵੀ ਨਹੀਂ ਲਾਉਂਦਾ। ਤੁਸੀਂ ਜੋ ਇਹ ਸਮਾਨ ਦੇਖ ਰਹੇ ਹੋ ਇਹ ਵੱਡੇ ਸਾਹਿਬ ਦਾ ਹੈ। ਜਦੋਂ ਮੈਂ ਇੱਥੇ ਆਏ ਨਹੀਂ ਹੁੰਦੀ ਤਾਂ ਉਹ ਇਹ ਬਣਿਆ ਬਣਾਇਆ ਖਾਣਾ ਓਵਨ ਵਿੱਚ ਗਰਮ ਕਰਕੇ ਖਾ ਲੈਂਦੇ ਹਨ, ਨਹੀਂ ਤਾਂ ਮੈਂ ਖਾਣਾ ਬਣਾ ਦਿੰਦੀ ਹਾਂ। ਜ਼ਿਆਦਾਤਰ ਤਾਂ ਉਹ ਇਹੀ ਸਭ ਖਾਂਦੇ ਹਨ ਤੇ ਉਹਨਾਂ ਨੇ ਸਿਰਫ ਮੈਨੂੰ ਆਪਣੇ ਕੰਮ ਲਈ ਰੱਖਿਆ, ਮੈਂ ਤੁਹਾਡਾ ਕੋਈ ਕੰਮ ਨਹੀਂ ਕਰ ਸਕਦੀ। ਮੈਂ ਕਿਹਾ ਕਿ ਜੇਕਰ ਮੈਂ ਵੀ ਤੈਨੂੰ ਆਪਣੇ ਕੰਮ 'ਤੇ ਰੱਖ ਲਵਾਂ ਤਾਂ ਉਸਨੇ ਕਿਹਾ ਕਿ ਤੁਸੀਂ ਆਪਣੇ ਪਤੀ ਨਾਲ ਗੱਲ ਕਰ ਲਵੋ, ਮੈਂ ਸਬਜ਼ੀ ਵੀ ਬਣਾ ਦਿੰਦੀ ਹਾਂ। ਤੇ ਜਦੋਂ ਸਬਜ਼ੀ ਲੈ ਕੇ ਆਪਣੇ ਕਮਰੇ ਵਿੱਚ ਆਈ ਤਾਂ ਮੈਂ ਆਪਣੇ ਪਤੀ ਨੂੰ ਕਿਹਾ ਕਿ ਸਿਰਫ ਸਬਜ਼ੀ ਹੈ, ਨਾ ਕੋਈ ਦਾਲ ਹੈ, ਨਾ ਕੋਈ ਸਲਾਦ, ਨਾ ਚੌਲ, ਜਦੋਂ ਕਿ ਘਰ ਵਿੱਚ ਸਾਰੀਆਂ ਚੀਜ਼ਾਂ ਪਈਆਂ ਹਨ, ਫਿਰ ਅਸੀਂ ਕਿਉਂ ਬੈਠ ਕੇ ਇਹ ਸਿਰਫ ਇੱਕ ਸਬਜ਼ੀ ਖਾ ਰਹੇ ਹਾਂ? ਤੁਹਾਡੇ ਪਿਤਾ ਜੀ ਨੇ ਤਾਂ ਕਿਚਨ ਨੂੰ ਇੱਦਾਂ ਭਰਿਆ ਹੋਇਆ।
ਮੈਂ ਤਾਂ ਇੱਦਾਂ ਦਾ ਕਿਚਨ ਤੇ ਫਰਿੱਜ ਸਿਰਫ਼ ਸੁਪਨੇ ਵਿੱਚ ਹੀ ਦੇਖਿਆ ਸੀ। ਇੰਨਾ ਕੁਝ ਆ ਸਾਡੇ ਕੋਲ। ਤਾਂ ਮੇਰੇ ਪਤੀ ਨੇ ਕਿਹਾ, ਹਾਂ ਹੈ ਸਾਡੇ ਕੋਲ, ਪਰ ਸਾਡਾ ਨਹੀਂ ਆ। ਨਾਲ ਹੀ ਮੇਰੇ ਪਤੀ ਨੇ ਹਿਸਾਬ ਕਿਤਾਬ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਅੱਧੇ ਬਿੱਲ ਦੇ ਪੈਸੇ, ਰਾਸ਼ਨ ਤੇ ਅੱਧੇ ਪੈਸੇ ਇੱਕ ਪਾਸੇ ਰੱਖੇ। ਜਦੋਂ ਮੈਂ ਉਸ ਤੇ ਦੇਖਿਆ ਤਾਂ ਕਾਗਜ਼ ਤੇ ਲਿਖ ਰੱਖਿਆ ਸੀ ਕਿਰਾਏ ਦੇ ਪੈਸੇ। ਮੈਂ ਕਿਹਾ, ਇਹ ਘਰ ਕਿਰਾਏ ਦਾ? ਤਾਂ ਉਸਨੇ ਕਿਹਾ ਕਿ ਨਹੀਂ, ਇਹ ਮੇਰੇ ਪਿਤਾ ਜੀ ਦਾ ਆਪਣਾ ਘਰ ਆ, ਪਰ ਮੈਂ ਇਸ ਦਾ ਕਿਰਾਇਆ ਦਿੰਦਾ। ਮੈਂ ਹੋਰ ਵੀ ਜ਼ਿਆਦਾ ਹੈਰਾਨ ਹੋ ਗਈ। ਮੈਂ ਕਿਹਾ ਕਿ ਤੁਸੀਂ ਆਪਣੇ ਹੀ ਘਰ ਦਾ ਕਿਰਾਇਆ ਦਿੰਦੇ ਹੋ, ਮੈਨੂੰ ਪੂਰੀ ਗੱਲ ਦੱਸੋ ਇੱਥੇ ਕੀ ਹੋ ਰਿਹਾ? ਤਾਂ ਉਸਨੇ ਕਿਹਾ ਕਿ ਮੇਰੇ ਪਿਤਾ ਜੀ ਇਸ ਦੁਨੀਆ ਦੇ ਸਭ ਤੋਂ ਗੁੱਸੇ ਵਾਲੇ ਇਨਸਾਨ ਹਨ। ਉਹਨਾਂ ਨੇ ਸਾਰੀ ਜ਼ਿੰਦਗੀ ਬਹੁਤ ਪੈਸੇ ਕਮਾਏ, ਪਰ ਸਾਨੂੰ ਬਿਲਕੁਲ ਵੀ ਸਮਾਂ ਨਹੀਂ ਦਿੱਤਾ ਤੇ ਮੈਂ ਤੇ ਮੇਰੀ ਭੈਣ ਉਹਨਾਂ ਦੇ ਥੋੜ੍ਹੇ ਜਿਹੇ ਪਿਆਰ ਲਈ ਵੀ ਤਰਸਦੇ ਰਹਿੰਦੇ, ਉਹਨਾਂ ਦਾ ਇੰਤਜ਼ਾਰ ਕਰਦੇ ਰਹਿੰਦੇ, ਪਰ ਉਹ ਹਮੇਸ਼ਾ ਬਿਜ਼ੀ ਰਹਿੰਦੇ ਸੀ। ਇਸ ਇੰਤਜ਼ਾਰ ਵਿੱਚ ਮੇਰੀ ਮਾਂ ਗੁਜ਼ਰ ਗਈ ਤੇ ਮੇਰੀ ਭੈਣ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ ਤੇ ਦੂਜੇ ਸ਼ਹਿਰ 'ਚ ਉਹ ਇਹੀ ਸੋਚ ਕੇ ਰਹਿ ਰਹੀ ਆ ਕਿ ਉਹ ਹੁਣ ਕਿਸੇ ਨਾਲ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਇਸ ਤੋਂ ਬਾਅਦ ਮੇਰੇ ਪਾਪਾ ਨਾਲ ਬਹੁਤ ਬੁਰੀ ਲੜਾਈ ਹੋ ਗਈ। ਇੰਨੀ ਬੁਰੀ ਲੜਾਈ ਕਿ ਉਹਨਾਂ ਨੇ ਮੈਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੈਨੂੰ ਜੋ ਇੰਨਾ ਪਾਲ ਪੋਸ ਕੇ ਵੱਡਾ ਕੀਤਾ, ਉਸ ਦਾ ਵੀ ਤਾਂ ਹਿਸਾਬ ਕਰ। ਤੇਰੀ ਪੜ੍ਹਾਈ ਤੇ ਖਰਚਾ ਕੀਤਾ, ਦਿਨ ਰਾਤ ਖਵਾਇਆ ਪਿਆਇਆ, ਖਿਡੌਣੇ ਲਿਆ ਕੇ ਦਿੱਤੇ, ਤੂੰ ਹਿਸਾਬ ਕਿਤਾਬ ਦੀਆਂ ਗੱਲਾਂ ਕਰਦਾ, ਤਾਂ ਫਿਰ ਇਸ ਹਿਸਾਬ ਤੇ ਵੀ ਆ। ਬਸ ਮੈਨੂੰ ਇਹ ਗੱਲਾਂ ਬੁਰੀਆਂ ਲੱਗੀਆਂ ਤੇ ਮੈਂ ਕਿਹਾ ਕਿ ਮੈਂ ਅੱਜ ਤੋਂ ਤੁਹਾਡੇ ਨਾਲ ਹਰ ਤਰ੍ਹਾਂ ਦਾ ਹਿਸਾਬ ਕਿਤਾਬ ਕਰਾਂਗਾ। ਇਸ ਘਰ ਵਿੱਚ ਰਹਾਂਗਾ, ਪਰ ਇਸ ਘਰ ਦਾ ਕਿਰਾਇਆ ਦੇਵਾਂਗਾ। ਤੁਹਾਡੇ ਪੈਸੇ ਨਾਲ ਅੰਨ ਦਾ ਇੱਕ ਦਾਣਾ ਵੀ ਨਹੀਂ ਖਾਵਾਂਗਾ ਤੇ ਤੁਹਾਡੇ ਘਰ ਵਿੱਚ ਰਹਿ ਕੇ ਹਰ ਚੀਜ਼ ਦਾ ਹਿਸਾਬ ਅੱਧਾ ਦੇਵਾਂਗਾ। ਜਦੋਂ ਮੈਂ ਇਹ ਗੱਲ ਸੁਣੀ ਤਾਂ ਮੈਂ ਹੈਰਾਨ ਹੋ ਗਈ। ਮੈਂ ਕਿਹਾ, ਪਰ ਮੈਨੂੰ ਲੱਗਾ ਸੀ ਕਿ ਤੁਸੀਂ ਆਪਣੇ ਪਿਤਾ ਦੀ ਕੰਪਨੀ ਵਿੱਚ ਹੀ ਕੰਮ ਕਰਦੇ ਹੋ। ਮੇਰੇ ਪਤੀ ਨੇ ਕਿਹਾ, ਨਹੀਂ, ਮੈਂ ਉਹਨਾਂ ਦੀ ਕੰਪਨੀ ਵਿੱਚ ਕੰਮ ਨਹੀਂ ਕਰਦਾ, ਮੈਂ ਤਾਂ ਇੱਕ ਕਾਲ ਸੈਂਟਰ ਤੇ ਕੰਮ ਕਰਦਾ ਹਾਂ। ਮੇਰੀ ਸੈਲਰੀ ਸਿਰਫ ਵੀਹ ਹਜ਼ਾਰ ਹੈ। ਹੁਣ ਉਸ ਵਿੱਚ ਹੀ ਸਾਨੂੰ ਗੁਜ਼ਾਰਾ ਕਰਨਾ ਪਵੇਗਾ। ਥੋੜ੍ਹਾ ਸਮਾਂ ਤਾਂ ਮੈਨੂੰ ਸਮਝ ਹੀ ਨਾ ਆਇਆ ਕਿ ਮੈਂ ਕੀ ਬੋਲਾਂ। ਮੈਂ ਕਿਹਾ, ਤੁਸੀਂ ਤਾਂ ਸਾਨੂੰ ਧੋਖਾ ਦਿੱਤਾ, ਕਿਉਂਕਿ ਅਸੀਂ ਤਾਂ ਸਮਝੇ ਸੀ ਕਿ ਮਿੱਤਲ ਇੰਡਸਟਰੀਜ਼ ਦੇ ਮਾਲਕ ਦੇ ਮੁੰਡੇ ਦਾ ਵਿਆਹ ਹੋ ਰਿਹਾ ਤੇ ਤੁਸੀਂ ਇੱਥੇ ਨੌਕਰੀ ਕਰਦੇ ਹੋ, ਦੋ ਹਜ਼ਾਰ ਕਿਰਾਇਆ ਦਿੰਦੇ ਹੋ ਤੇ ਖਾਣ ਵਿੱਚ ਸਿਰਫ ਇੱਕ ਸਬਜ਼ੀ ਖਵਾਉਂਦੇ ਹਨ। ਬਸ ਆਪਣੀ ਇੱਕ ਛੋਟੀ ਜਿਹੀ ਜਿੱਦ ਦੇ ਪਿੱਛੇ ਇੱਕ ਪਿਤਾ ਤਾਂ ਆਪਣੇ ਬੱਚਿਆਂ ਤੇ ਹੱਥ ਵੀ ਚੁੱਕ ਲੈਂਦਾ। ਜੇਕਰ ਉਹਨਾਂ ਨੇ ਕੁਝ ਕਹਿ ਦਿੱਤਾ ਤਾਂ ਤੁਸੀਂ ਉਸ ਨੂੰ ਦਿਲ ਤੇ ਲਾ ਲਿਆ। ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਸਾਰੇ ਪੈਸੇ, ਸਭ ਕੁਝ ਤਾਂ ਪਾਪਾ ਜੀ ਕੋਲ ਹਨ, ਇਸ ਦਾ ਮਤਲਬ ਤੁਹਾਡੇ ਕੋਲ ਕੁਝ ਵੀ ਨਹੀਂ ਤੇ ਮੈਨੂੰ ਵੀਹ ਹਜ਼ਾਰ ਰੁਪਏ ਵਿੱਚ ਪੂਰਾ ਮਹੀਨਾ ਕੱਢਣਾ ਪਵੇਗਾ, ਜਿਸ ਵਿੱਚ ਕਿਰਾਇਆ ਵੀ ਹੋਵੇਗਾ, ਬਿਜਲੀ ਦਾ ਬਿੱਲ ਵੀ ਹੋਵੇਗਾ, ਤੇ ਫਿਰ ਬਚੇਗਾ ਕੀ? ਮੇਰੇ ਪਤੀ ਨੇ ਮੇਰੇ ਹੱਥ ਤੇ ਹੱਥ ਰੱਖਿਆ ਤੇ ਕਿਹਾ ਕਿ ਹਾਂ, ਹਜੇ ਸਮਾਂ ਮੁਸ਼ਕਲ ਆ, ਪਰ ਲੰਘ ਜਾਵੇਗਾ। ਮੈਂ ਬਹੁਤ ਮਿਹਨਤ ਕਰਾਂਗਾ, ਕੋਈ ਵਧੀਆ ਨੌਕਰੀ ਕਰ ਲਵਾਂਗਾ, ਫਿਰ ਹੋਰ ਪੈਸੇ ਕਮਾਉਣ ਲੱਗ ਜਾਵਾਂਗਾ।
ਮੈਂ ਕਿਹਾ, ਕਿੰਨੇ ਪੈਸੇ ਕਮਾ ਲਵੋਗੇ ਤੁਸੀਂ ਮਹੀਨੇ ਦੇ? ਚਾਲੀ, ਪੰਜਾਹ, ਸੱਤਰ ਹਜ਼ਾਰ? ਪਰ ਤੁਹਾਡੇ ਪਿਤਾ ਜੀ ਤਾਂ ਮਹੀਨੇ ਦੇ ਲੱਖਾਂ ਰੁਪਏ ਕਮਾਉਂਦੇ ਹਨ। ਮੇਰੇ ਪਤੀ ਨੇ ਕਿਹਾ ਕਿ ਹਾਂ, ਉਹ ਕਮਾਉਂਦੇ ਹਨ, ਪਰ ਉਹਨਾਂ ਦੇ ਪੈਸੇ ਮੈਂ ਆਪਣੇ ਉੱਤੇ ਖਰਚ ਨਹੀਂ ਨਹੀਂ ਕਰਵਾਉਣੇ। ਮੇਰੀ ਗੱਲ ਆਖਰੀ ਵਾਰ ਸੁਣ ਲਾ, ਇਹ ਗੱਲ ਮੇਰੇ ਆਤਮ ਸਨਮਾਨ ਦੇ ਖਿਲਾਫ ਆ ਤੇ ਮੈਂ ਇੱਦਾਂ ਨਹੀਂ ਕਰਾਂਗਾ। ਤੂੰ ਵੀ ਉਹਨਾਂ ਤੋਂ ਕੁਝ ਨਹੀਂ ਲਵੇਂਗੀ। ਉਹਨਾਂ ਨੇ ਸਾਡੇ ਵਿਆਹ ਦਾ ਥੋੜ੍ਹਾ ਬਹੁਤਾ ਖਰਚ ਕੀਤਾ, ਉਹ ਵੀ ਮੈਂ ਉਹਨਾਂ ਨੂੰ ਵਾਪਸ ਕਰ ਦੇਵਾਂਗਾ। ਪਰ ਉਹ ਸਭ ਉਹਨਾਂ ਨੇ ਆਪਣੇ ਲਈ ਕੀਤਾ ਸੀ ਕਿ ਸਮਾਜ ਵਾਲੇ ਗੱਲਾਂ ਨਾ ਕਰਨ, ਪਰ ਫਿਰ ਵੀ ਮੈਂ ਉਹਨਾਂ ਦਾ ਇੱਕ ਇੱਕ ਰੁਪਈਆ ਵਾਪਸ ਕਰੂੰਗਾ। ਮੈਂ ਇਸ ਘਰ ਵਿੱਚ ਹੀ ਵੀ ਨਾ ਰਹਿੰਦਾ ਜੇ ਮੈਨੂੰ ਇਸ ਘਰ ਨਾਲ ਪਿਆਰ ਨਾ ਹੁੰਦਾ। ਇੱਥੇ ਮੇਰਾ ਬਚਪਨ ਲੰਘਿਆ ਤੇ ਮੇਰੀ ਮਾਂ ਵੀ ਇੱਥੇ ਰਹਿੰਦੀ ਸੀ। ਇਸ ਲਈ ਇਸ ਘਰ ਨੂੰ ਜਾਣ ਨੂੰ ਮੇਰਾ ਦਿਲ ਨਹੀਂ ਕਰਦਾ। ਤੂੰ ਮੇਰੀ ਪਤਨੀ ਆ, ਤੈਨੂੰ ਮੇਰਾ ਸਾਥ ਦੇਣਾ ਹੈ। ਸਭ ਕੁਝ ਮੈਂ ਤੈਨੂੰ ਦੱਸ ਦਿੱਤਾ ਏ। ਵੀਹ ਹਜ਼ਾਰ ਵਿੱਚ ਹੀ ਗੁਜ਼ਾਰਾ ਕਰਨਾ ਪਵੇਗਾ। ਮੇਰੇ ਪਤੀ ਨਾਲ ਮੇਰੀ ਲੜਾਈ ਹੋ ਗਈ ਤੇ ਮੈਂ ਕਿਹਾ ਕਿ ਤੁਸੀਂ ਝੂਠ ਬੋਲਿਆ ਤੇ ਫਿਰ ਤੁਹਾਨੂੰ ਇਹ ਕਹਿਣ ਦੀ ਲੋੜ ਨਹੀਂ ਸੀ ਕਿ ਮਿੱਤਲ ਇੰਡਸਟਰੀਜ਼ ਦੇ ਮਾਲਕ ਦੇ ਬੇਟੇ ਦਾ ਰਿਸ਼ਤਾ ਹੈ। ਤੁਹਾਨੂੰ ਕਹਿਣਾ ਚਾਹੀਦਾ ਸੀ ਕਿ ਮਹੇਸ਼ ਮਾਮੂਲੀ ਵਿਅਕਤੀ ਦਾ ਰਿਸ਼ਤਾ ਹੈ ਜੋ ਕਾਲ ਸੈਂਟਰ ਤੇ ਕੰਮ ਕਰਦਾ ਹੈ। ਮੈਂ ਵੀ ਉਸ ਹਿਸਾਬ ਨਾਲ ਆਉਂਦੀ। ਮੈਂ ਤਾਂ ਨਾ ਜਾਣੇ ਕੀ ਸੋਚ ਕੇ ਇੱਥੇ ਆਈ ਸੀ। ਮੇਰੇ ਪਤੀ ਨੇ ਕਿਹਾ ਕਿ ਮੈਂ ਸਮਝ ਸਕਦਾ ਤੇਰੇ ਲਈ ਇਹ ਸਭ ਕੁਝ ਬਹੁਤ ਅਜੀਬ ਆ, ਪਰ ਤੈਨੂੰ ਆਦਤ ਪੈ ਜਾਵੇਗੀ। ਉਹ ਖਾਣਾ ਖਾ ਕੇ ਚੁੱਪ ਕਰਕੇ ਸੌਂ ਗਿਆ। ਉਸ ਦੇ ਕਮਰੇ ਵਿੱਚ ਏਸੀ ਵੀ ਨਹੀਂ ਸੀ, ਜਦ ਕਿ ਹਰ ਕਮਰੇ ਵਿੱਚ ਏਸੀ ਸੀ। ਮੇਰਾ ਸਹੁਰਾ ਮੇਰੇ ਨਾਲੋਂ ਵਧੀਆ ਪੇਸ਼ ਆਉਂਦਾ ਸੀ, ਪਰ ਮੇਰਾ ਪਤੀ ਕਹਿੰਦਾ ਸੀ, ਜੇਕਰ ਤੂੰ ਉਹਨਾਂ ਤੋਂ ਇੱਕ ਰੁਪਈਆ ਵੀ ਲਿਆ ਤਾਂ ਮੈਂ ਤੈਨੂੰ ਕਦੇ ਮਾਫ਼ ਨਹੀਂ ਕਰੂੰਗਾ। ਇਹ ਮੇਰੇ ਆਤਮ ਸਨਮਾਨ ਦੇ ਖਿਲਾਫ ਹੋਵੇਗਾ ਕਿ ਮੇਰੀ ਪਤਨੀ ਉਹਨਾਂ ਤੋਂ ਪੈਸੇ ਲੈਂਦੀ ਆ। ਤੂੰ ਇੱਦਾਂ ਨਹੀਂ ਕਰਨਾ। ਅੱਜ ਮੇਰੇ ਸਹੁਰੇ ਨੇ ਮੇਰੇ ਹੱਥ ਤੇ ਕੁਝ ਪੈਸੇ ਰੱਖ ਦਿੱਤੇ। ਮੇਰੇ ਪਤੀ ਨੇ ਮੈਨੂੰ ਇਹ ਵੀ ਕਿਹਾ ਕਿ ਇਹ ਗੱਲ ਆਪਣੇ ਮਾਤਾ-ਪਿਤਾ ਨੂੰ ਨਾ ਦੱਸੀਂ, ਨਹੀਂ ਤਾਂ ਤੇਰੇ ਲਈ ਹੀ ਮੁਸ਼ਕਲ ਹੋਵੇਗੀ, ਕਿਉਂਕਿ ਹੁਣ ਤੇਰੀ ਜ਼ਿੰਦਗੀ ਮੇਰੇ ਨਾਲ ਆ। ਗੱਲ ਵੀ ਠੀਕ ਸੀ। ਉਹਨਾਂ ਨੂੰ ਦੱਸ ਦਿੱਤਾ, ਉਹ ਕੀ ਸਮਝਦੇ? ਉਹ ਇਹੀ ਕਹਿੰਦੇ ਕਿ ਆਪਣੇ ਪਤੀ ਨੂੰ ਸਮਝਾ, ਪਰ ਮੇਰਾ ਪਤੀ ਸਮਝਣ ਵਾਲਿਆਂ ਵਿੱਚੋਂ ਨਹੀਂ ਸੀ। ਜੋ ਇਨਸਾਨ ਆਪਣੇ ਪਿਓ ਨਾਲ ਜਿੱਦ ਕਰਕੇ ਬੈਠਾ ਸੀ, ਉਹ ਭਲਾ ਮੇਰੀ ਗੱਲ ਕਿੱਦਾਂ ਮੰਨ ਸਕਦਾ ਸੀ? ਪਰ ਇਹ ਜੋ ਕੁਝ ਵੀ ਹੋਇਆ ਸੀ, ਬਹੁਤ ਬੁਰਾ ਹੋਇਆ ਸੀ। ਮੈਂ ਆਪਣੇ ਪਤੀ ਦੀਆਂ ਗੱਲਾਂ ਬਾਰੇ ਸੋਚਿਆ ਤੇ ਆਪਣੇ ਸਹੁਰੇ ਨੂੰ ਕਿਹਾ ਕਿ ਇਹ ਪੈਸੇ ਤੁਸੀਂ ਵਾਪਸ ਲੈ ਲਵੋ, ਜੇਕਰ ਉਹਨਾਂ ਨੂੰ ਪਤਾ ਲੱਗ ਗਿਆ ਤਾਂ ਉਹ ਬਹੁਤ ਨਾਰਾਜ਼ ਹੋ ਜਾਣਗੇ। ਉਹਨਾਂ ਨੇ ਕਿਹਾ ਕਿ ਉਹ ਤਾਂ ਹਮੇਸ਼ਾ ਹੀ ਇੱਦਾਂ ਕਰਦਾ ਰਹਿੰਦਾ, ਪਰ ਮੈਂ ਪਿਓ ਆਂ ਉਸ ਦਾ, ਉਸ ਤੋਂ ਮਾਫ਼ੀ ਨਹੀਂ ਮੰਗ ਸਕਦਾ। ਤੂੰ ਇਸ ਘਰ ਦੀ ਨੂੰਹ ਆ, ਇਹ ਤੇਰੀ ਮੂੰਹ ਦਿਖਾਈ ਆ, ਇਸ ਨੂੰ ਆਪਣੇ ਕੋਲ ਰੱਖ ਤੇ ਆਪਣੇ ਲਈ ਆਪਣੀ ਪਸੰਦ ਦੀ ਕੋਈ ਚੀਜ਼ ਲੈ ਲਵੀਂ। ਪਿਓ ਪੁੱਤ ਦਾ ਮਾਮਲਾ ਅਲੱਗ ਆ, ਪਰ ਨੂੰਹ ਤੇ ਸਹੁਰੇ ਦਾ ਮਾਮਲਾ ਅਲੱਗ ਆ। ਮੈਂ ਕਿਹਾ, ਠੀਕ ਆ, ਪਰ ਜੇ ਉਹਨਾਂ ਨੂੰ ਪਤਾ ਲੱਗ ਗਿਆ ਤਾਂ? ਮੇਰੇ ਸਹੁਰੇ ਨੇ ਕਿਹਾ, ਉਸ ਤੋਂ ਜ਼ਿਆਦਾ ਡਰਨ ਦੀ ਲੋੜ ਨਹੀਂ, ਮੇਰਾ ਘਰ ਆ ਤੇ ਤੂੰ ਇਸ ਘਰ ਦੀ ਨੂੰਹ ਆ। ਜੇਕਰ ਕਿਸੇ ਵੀ ਚੀਜ਼ ਦੀ ਲੋੜ ਹੋਵੇਗੀ ਤਾਂ ਮੈਨੂੰ ਦੱਸੀਂ। ਮੈਂ ਆਪਣੇ ਮਨ ਦੀ ਗੱਲ ਤਾਂ ਨਹੀਂ ਦੱਸ ਸਕਦੀ ਸੀ, ਪਰ ਮੈਂ ਆਪਣੀ ਇੱਕ ਸਹੇਲੀ ਨੂੰ ਦੱਸ ਦਿੱਤਾ ਤਾਂ ਉਹ ਹੈਰਾਨ ਰਹਿ ਗਈ। ਉਸ ਨੇ ਕਿਹਾ, ਤੈਨੂੰ ਤਾਂ ਪਤਾ ਵੀ ਨਹੀਂ ਆ ਕਿ ਤੇਰੇ ਨਾਲ ਕਿੰਨਾ ਬੁਰਾ ਹੋਇਆ। ਮੈਂ ਕਿਹਾ, ਹੁਣ ਮੈਂ ਕੀ ਕਰਾਂ? ਉਸ ਨੇ ਕਿਹਾ, ਦੇਖ, ਸਾਰੀ ਜ਼ਿੰਦਗੀ ਇੱਦਾਂ ਗਰੀਬੀ ਵਿੱਚ ਕੱਢਣ ਨਾਲੋਂ ਵਧੀਆ ਕਿ ਤੂੰ ਕੁਝ ਹੋਰ ਕਰ ਲਾ, ਤੇਰਾ ਪਤੀ ਤਾਂ ਪਾਗਲ ਹੈ। ਇੰਨੇ ਅਮੀਰ ਪਿਓ ਨੂੰ ਉਸ ਨੂੰ ਆਪਣੇ ਸਿਰ ਤੇ ਬਿਠਾ ਕੇ ਰੱਖਣਾ ਚਾਹੀਦਾ। ਕਹਿੰਦੇ ਹਨ ਕਿ ਲੋੜ ਪੈਣ ਤੇ ਤਾਂ ਗਧੇ ਨੂੰ ਵੀ ਪਿਓ ਬਣਾਉਣਾ ਪੈਂਦਾ ਤੇ ਉਹ ਆਪਣੀ ਇੱਕ ਛੋਟੀ ਜਿਹੀ ਈਗੋ ਦੇ ਪਿੱਛੇ ਆਪਣੀ ਜ਼ਿੰਦਗੀ ਬਰਬਾਦ ਕਰ ਰਿਹਾ, ਤੇਰੀ ਵੀ, ਤੇ ਤੂੰ ਕਿੱਦਾਂ ਇਹ ਸਭ ਕੁਝ ਗੁਜ਼ਾਰਾ ਕਰੇਂਗੀ? ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ, ਇਸ ਲਈ ਅਜੇ ਤਾਂ ਮੈਂ ਚੁੱਪ ਸੀ, ਪਰ ਮੈਨੂੰ ਪਤਾ ਸੀ ਮੇਰਾ ਮੀਟਰ ਵੀ ਸ਼ਾਂਤ ਹੋ ਜਾਵੇਗਾ ਤੇ ਮੈਂ ਇੱਕ ਦਿਨ ਇਹ ਸਭ ਕੁਝ ਨਹੀਂ ਕਰ ਪਾਵਾਂਗੀ। ਇੱਕ ਵਾਰ ਆਪਣੇ ਪਤੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਸਮਝਿਆ। ਗੱਲ ਲੜਾਈ ਤੱਕ ਚਲੀ ਗਈ। ਉਸ ਦੇ ਬਾਅਦ ਮੈਂ ਇਸ ਬਾਰੇ ਸੋਚਣਾ ਛੱਡ ਦਿੱਤਾ। ਪਹਿਲੀ ਤਰੀਕ ਸੀ ਤਾਂ ਮੈਨੂੰ ਲੱਗਾ ਮੇਰਾ ਪਤੀ ਘਰ ਦੇ ਖਰਚਿਆਂ ਦੇ ਇਲਾਵਾ ਮੈਨੂੰ ਕੁਝ ਪੈਸੇ ਹੋਰ ਦੇਵੇਗਾ। ਉਸਨੇ ਕਿਹਾ ਕਿ ਮੇਰੇ ਕੋਲ ਅਜੇ ਤੇਰੇ ਲਈ ਕੁਝ ਨਹੀਂ ਆ। ਮੈਂ ਕਿਹਾ ਜੇਕਰ ਮੈਂ ਆਪਣੀ ਕੋਈ ਚੀਜ਼ ਲੈਣੀ ਹੋਈ ਤਾਂ ਮੈਂ ਕੀ ਕਰਾਂਗੀ? ਤਾਂ ਕਹਿਣ ਲੱਗਿਆ ਉਸ ਦੇ ਲਈ ਅਸੀਂ ਪਹਿਲਾਂ ਪੈਸੇ ਜਮ੍ਹਾਂ ਕਰਾਂਗੇ ਤੇ ਆਪਣੇ ਰੋਜ਼ ਦੇ ਖਰਚੇ ਘੱਟ ਕਰਾਂਗੇ, ਦੁੱਧ ਵਾਲੀ ਚਾਹ ਨਹੀਂ ਪੀਵਾਂਗੇ, ਸਿਰਫ ਕਾਲੀ ਚਾਹ ਪੀਵਾਂਗੇ, ਨਾਸ਼ਤੇ ਨਾਸ਼ਤੇ ਦੇ ਵਿੱਚ ਰੋਟੀ ਨਹੀਂ ਖਾਵਾਂਗੇ, ਕੁਝ ਹੋਰ ਖਾ ਲਵਾਂਗੇ, ਦੋ ਸਬਜ਼ੀਆਂ ਦੀ ਜਗ੍ਹਾ ਇੱਕ ਸਬਜ਼ੀ ਬਣਾ ਲਵਾਂਗੇ, ਬਸ ਇਸੇ ਤਰ੍ਹਾਂ ਹੀ ਗੁਜ਼ਾਰਾ ਕਰਨਾ ਪਵੇਗਾ। ਜਦੋਂ ਮੇਰਾ ਕੰਮ ਵਧੀਆ ਹੋ ਜਾਵੇਗਾ ਤਾਂ ਫਿਰ ਜੋ ਤੂੰ ਕਹੇਂਗੀ ਉਹ ਤੈਨੂੰ ਲਿਆ ਦੇਵਾਂਗਾ। ਮੈਂ ਵਿਆਹ ਨਹੀਂ ਕੀਤਾ, ਮੈਂ ਤਾਂ ਮੁਸੀਬਤ ਗਲ ਪਾ ਲਈ ਸੀ। ਮੇਰੇ ਪਤੀ ਨੇ ਮੈਨੂੰ ਛੇ ਮਹੀਨੇ ਤੱਕ ਬਹੁਤ ਤੰਗ ਕੀਤਾ। ਇਸੇ ਵੀਹ ਹਜ਼ਾਰ ਵਿੱਚ ਗੁਜ਼ਾਰਾ ਕਰਵਾਇਆ। ਨੌਨ ਵੈਜ ਖਾਣ ਲਈ ਤਾਂ ਮੈਂ ਤਰਸ ਹੀ ਗਈ ਸੀ ਤੇ ਕਦੇ ਫਲ ਫਰੂਟ ਵੀ ਨਹੀਂ ਖਾਧਾ ਸੀ। ਆਪਣੇ ਘਰ ਜਾਂਦੀ ਸੀ ਤਾਂ ਇੱਦਾਂ ਦਾ ਖਾਣਾ ਖਾਂਦੀ ਸੀ, ਉਹ ਲੋਕ ਹੱਸਦੇ ਸੀ ਕਿ ਘਰ ਵਿੱਚ ਤੈਨੂੰ ਖਾਣਾ ਨਹੀਂ ਮਿਲਦਾ। ਮੈਨੂੰ ਮੇਰੇ ਪਤੀ ਨੇ ਛੇ ਮਹੀਨਿਆਂ ਵਿੱਚ ਇੱਕ ਵੀ ਸੂਟ ਲੈ ਕੇ ਨਹੀਂ ਦਿੱਤਾ। ਮੇਰੀ ਕਿਸੇ ਵੀ ਲੋੜ ਦਾ ਕੋਈ ਖਿਆਲ ਨਹੀਂ ਰੱਖਿਆ, ਬਸ ਹਮੇਸ਼ਾ ਇਹੀ ਕਹਿੰਦਾ ਸੀ ਕਿ ਸਭ ਕੁਝ ਠੀਕ ਹੋ ਜਾਵੇਗਾ, ਪਰ ਕੁਝ ਵੀ ਠੀਕ ਹੋ ਹੀ ਨਹੀਂ ਰਿਹਾ ਸੀ। ਹੁਣ ਮੇਰਾ ਦਿਮਾਗ ਖਰਾਬ ਹੋ ਗਿਆ। ਮੈਨੂੰ ਪਤਾ ਸੀ ਕਿ ਮੈਂ ਕੀ ਕਰਨਾ ਹੈ। ਇਨਸਾਨ ਪੈਸਿਆਂ ਦੇ ਬਿਨਾਂ ਨਹੀਂ ਰਹਿ ਸਕਦਾ। ਤੁਸੀਂ ਭਾਵੇਂ ਜਿੰਨੀ ਮਰਜ਼ੀ ਵੱਡੀਆਂ-ਵੱਡੀਆਂ ਗੱਲਾਂ ਕਰ ਲਵੋ, ਪਰ ਪੈਸਿਆਂ ਨਾਲ ਖੁਸ਼ੀ ਨਹੀਂ ਖਰੀਦੀ ਜਾ ਸਕਦੀ। ਪਰ ਪੈਸਿਆਂ ਨਾਲ ਜ਼ਰੂਰਤ ਦੀਆਂ ਚੀਜ਼ਾਂ ਤਾਂ ਖਰੀਦੀਆਂ ਜਾ ਸਕਦੀਆਂ ਹਨ, ਵਧੀਆ ਖਾਣਾ ਵੀ ਖਾਧਾ ਜਾ ਸਕਦਾ। ਮੈਨੂੰ ਮੇਰੇ ਪਤੀ ਨੇ ਬਹੁਤ ਤੰਗ ਕਰ ਲਿਆ। ਹੁਣ ਉਹ ਮੇਰੇ ਦਿਲ ਤੋਂ ਉਤਰ ਗਿਆ ਸੀ। ਉਸ ਨੂੰ ਇਮਾਨਦਾਰੀ ਦਾ ਭੂਤ ਸੀ। ਉਹ ਇੱਕ ਜਿੱਦੀ ਵਿਅਕਤੀ ਸੀ। ਉਸ ਦੇ ਅੰਦਰ ਬਹੁਤ ਜ਼ਿਆਦਾ ਈਗੋ ਸੀ। ਉਹ ਕਦੇ ਵੀ ਕਾਮਯਾਬ ਹੋਣ ਵਾਲਾ ਨਹੀਂ ਸੀ। ਇੱਦਾਂ ਦੇ ਲੋਕ ਹਮੇਸ਼ਾ ਆਪਣੀ ਈਗੋ ਦੇ ਪਿੱਛੇ ਬੁਰੇ ਫੈਸਲੇ ਕਰਦੇ ਹਨ। ਉਸ ਨੂੰ ਚਾਹੀਦਾ ਸੀ ਕਿ ਆਪਣੇ ਪਿਓ ਨਾਲ ਰਹਿੰਦਾ, ਖੁਦ ਵੀ ਖੁਸ਼ ਰਹਿੰਦਾ ਅਤੇ ਮੈਨੂੰ ਵੀ ਖੁਸ਼ ਰੱਖਦਾ। ਉਹ ਆਪ ਟ੍ਰੇਨ ਵਿੱਚ ਸਫ਼ਰ ਕਰਦਾ ਸੀ, ਜਦਕਿ ਉਸ ਦੇ ਘਰ ਵਿੱਚ ਉਸ ਦੇ ਪਿਓ ਦੀਆਂ ਦੋ-ਦੋ ਗੱਡੀਆਂ ਸੀ। ਇਹ ਗੱਲ ਬਾਕੀ ਲੋਕਾਂ ਨੂੰ ਵੀ ਪਤਾ ਸੀ। ਲੋਕ ਕਹਿੰਦੇ ਸੀ ਕਿ ਮਿੱਤਲ ਇੰਡਸਟਰੀ ਦੇ ਮਾਲਕ ਦਾ ਬੇਟਾ ਉਸ ਨਾਲ ਬਗਾਵਤ ਕਰ ਬੈਠਾ ਹੈ। ਜਦੋਂ ਮੇਰੇ ਮਾਤਾ-ਪਿਤਾ ਮੈਨੂੰ ਪੁੱਛਦੇ ਕਿ ਕੀ ਗੱਲ ਆ, ਇਹ ਗੱਲ ਸੱਚ ਆ, ਤਾਂ ਮੈਂ ਕਹਿੰਦੀ ਨਹੀਂ, ਇਹ ਝੂਠ ਆ, ਇਹ ਕੋਈ ਪੁਰਾਣੀ ਖਬਰ ਹੈ ਜੋ ਹੁਣ ਤੱਕ ਚੱਲ ਰਹੀ ਆ, ਇੱਦਾਂ ਦਾ ਕੁਝ ਵੀ ਨਹੀਂ। ਮੈਨੂੰ ਝੂਠ ਝੂਠ ਬੋਲਣਾ ਪਿਆ। ਖਾਣ ਨੂੰ ਕੁਝ ਨਹੀਂ ਮਿਲਦਾ ਸੀ, ਪਰ ਫਿਰ ਮੈਂ ਸੋਚ ਲਿਆ ਕਿ ਮੈਂ ਕੀ ਕਰਨਾ। ਹੁਣ ਮੈਂ ਆਪਣੇ ਪਤੀ ਦੇ ਨਾਲ ਨਹੀਂ ਸੀ, ਸਗੋਂ ਆਪਣੇ ਸਹੁਰੇ ਨਾਲ ਰਹਿਣਾ ਚਾਹੁੰਦੀ ਸੀ। ਉਹ ਦੇਖਣ 'ਚ ਜ਼ਿਆਦਾ ਬੁੱਢੇ ਨਹੀਂ ਲੱਗਦੇ ਸੀ। ਉਹਨਾਂ ਕੋਲ ਪੈਸੇ ਬਹੁਤ ਸੀ ਤੇ ਮੈਂ ਸੋਚ ਲਿਆ ਕਿ ਮੈਂ ਆਪਣੇ ਸਹੁਰੇ ਨੂੰ ਆਪਣੇ ਜਾਲ ਵਿੱਚ ਫਸਾ ਲਵਾਂਗੀ।
ਤੇ ਆਪਣੇ ਪਤੀ ਨੂੰ ਆਪਣੀ ਜ਼ਿੰਦਗੀ 'ਚੋਂ ਕੱਢ ਕੇ ਆਪਣੇ ਸਹੁਰੇ ਨਾਲ ਵਿਆਹ ਕਰ ਲਵਾਂਗੀ, ਫਿਰ ਇਹ ਸਭ ਕੁਝ ਮੇਰਾ ਹੋ ਜਾਵੇਗਾ। ਸਹੀ ਕਹਿੰਦੀ ਸੀ ਮੇਰੀ ਸਹੇਲੀ ਕਿ ਜੇਕਰ ਕਿਸੇ ਕੋਲ ਇੱਕ ਚੀਜ਼ ਨਾ ਹੋਵੇ ਤਾਂ ਉਹ ਉਸਦੇ ਲਈ ਤੜਫਦਾ ਹੈ, ਪਰ ਜੇਕਰ ਉਹ ਚੀਜ਼ ਉਸ ਦੀਆਂ ਅੱਖਾਂ ਦੇ ਸਾਹਮਣੇ ਹੋਵੇ ਤਾਂ ਵੀ ਉਹ ਉਸਨੂੰ ਇਸਤੇਮਾਲ ਨਾ ਕਰੇ ਤਾਂ ਉਹ ਹੋਰ ਵੀ ਜ਼ਿਆਦਾ ਪਰੇਸ਼ਾਨ ਹੁੰਦਾ। ਘਰ ਵਿੱਚ ਏਸੀ ਸੀ, ਪਰ ਅਸੀਂ ਗਰਮੀ 'ਚ ਸੌਂਦੇ ਸੀ। ਘਰ ਵਿੱਚ ਗੱਡੀ ਸੀ, ਪਰ ਅਸੀਂ ਲੋਕਲ ਬੱਸ ਵਿੱਚ ਸਫ਼ਰ ਕਰਦੇ ਸੀ। ਘਰ ਵਿੱਚ ਖਾਣ ਨੂੰ ਬਹੁਤ ਕੁਝ ਸੀ, ਪਰ ਅਸੀਂ ਸਿਰਫ਼ ਦਾਲ ਸਬਜ਼ੀ ਖਾਂਦੇ ਸੀ। ਇਹ ਟਾਰਚਰ ਨਹੀਂ ਸੀ ਤਾਂ ਹੋਰ ਕੀ ਸੀ? ਮੇਰੇ ਸਹੁਰੇ ਨੂੰ ਮੇਰੇ ਪਤੀ ਨਾਲ ਨਫ਼ਰਤ ਸੀ। ਮੈਨੂੰ ਲੱਗਾ ਕਿ ਮੇਰੇ ਪਤੀ ਦੇ ਦਿਲ 'ਚ ਜੇਕਰ ਮੈਂ ਨਫ਼ਰਤ ਨਹੀਂ ਘੱਟ ਪਾ ਰਹੀ ਤਾਂ ਉਹਨਾਂ ਦੇ ਦਿਲ 'ਚੋਂ ਨਫ਼ਰਤ ਕੱਢਣ ਦੀ ਕੋਸ਼ਿਸ਼ ਕਰਦੀ ਆਂ। ਜੇਕਰ ਇਹ ਦੋਵੇਂ ਆਪਸ ਵਿੱਚ ਪਿਆਰ ਨਾਲ ਰਹਿੰਦੇ ਤਾਂ ਮੇਰਾ ਹੀ ਫਾਇਦਾ ਸੀ, ਨਹੀਂ ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਰਹੀ ਸੀ। ਪਰ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਹੋਰ ਵੀ ਨਫ਼ਰਤ ਹੋ ਰਹੀ ਸੀ। ਉਹ ਕਹਿਣ ਲੱਗੇ ਕਿ ਮੇਰਾ ਤਾਂ ਦਿਲ ਕਰਦਾ ਕਿ ਮੈਂ ਇਸ ਨੂੰ ਇੱਦਾਂ ਦਾ ਸਬਕ ਸਿਖਾਵਾਂ ਕਿ ਸਾਰੀ ਜ਼ਿੰਦਗੀ ਯਾਦ ਰੱਖੇ। ਜਦੋਂ ਮੈਨੂੰ ਪਤਾ ਲੱਗਿਆ ਕਿ ਹੁਣ ਕੁਝ ਨਹੀਂ ਹੋਣ ਵਾਲਾ ਤਾਂ ਫਿਰ ਮੈਂ ਉਹੀ ਕੀਤਾ ਜੋ ਮੈਨੂੰ ਕਰਨਾ ਚਾਹੀਦਾ ਸੀ। ਮੈਂ ਆਪਣੇ ਸਹੁਰੇ 'ਤੇ ਡੋਰੇ ਡਾਲ ਪਾਉਣ ਲੱਗੀ। ਵੱਡੀ ਉਮਰ ਦਾ ਵਿਅਕਤੀ ਸੀ, ਉਸ ਨੂੰ ਜ਼ਿਆਦਾ ਪਤਾ ਹੋਵੇਗਾ ਕਿ ਕੁੜੀ ਜੇਕਰ ਤੁਹਾਡੇ ਵੱਲ ਇਸ ਤਰ੍ਹਾਂ ਦੇਖ ਰਹੀ ਆ ਤਾਂ ਉਹ ਕਿਉਂ ਦੇਖ ਰਹੀ ਆ। ਪਰ ਫਿਰ ਵੀ ਉਹ ਮੇਰਾ ਕੋਈ ਇਸ਼ਾਰਾ ਨਹੀਂ ਦੇਖ ਰਹੇ ਸੀ, ਆਪਣੇ ਹੀ ਕੰਮ 'ਚ ਲੱਗੇ ਰਹਿੰਦੇ ਤੇ ਮੇਰਾ ਪਤੀ ਘਰੋਂ ਚਲਾ ਜਾਂਦਾ ਤਾਂ ਮੈਂ ਉਹਨਾਂ ਦੀ ਫਰਿੱਜ 'ਚੋਂ ਕੱਢ ਕੇ ਖਾ ਲੈਂਦੀ। ਪਹਿਲਾਂ ਤਾਂ ਮੈਂ ਆਪਣੇ ਪਤੀ ਦਾ ਮਾਣ ਰੱਖ ਰਹੀ ਸੀ, ਪਰ ਹੁਣ ਮੈਂ ਮਾਣ ਰੱਖਣ ਦੀ ਹਾਲਤ ਵਿੱਚ ਨਹੀਂ ਸੀ। ਵਿਆਹ ਦੇ ਬਾਅਦ ਮੇਰਾ ਚਾਰ ਕਿੱਲੋ ਭਾਰ ਘਟ ਗਿਆ। ਸਭ ਕਹਿ ਰਹੇ ਸੀ ਕਿ ਵਿਆਹ ਤੋਂ ਬਾਅਦ ਤਾਂ ਭਾਰ ਵੱਧਦਾ ਤੇ ਤੈਨੂੰ ਕੀ ਹੋ ਗਿਆ। ਮੈਂ ਲੋਕਾਂ ਦੀਆਂ ਗੱਲਾਂ ਨਹੀਂ ਸੁਣ ਸਕਦੀ ਸੀ, ਮੈਂ ਕੁਝ ਵੀ ਨਹੀਂ ਕਹਿ ਲੈਂਦੀ। ਮੇਰਾ ਸਹੁਰਾ ਕੁਝ ਨਹੀਂ ਕਹਿੰਦਾ ਸੀ। ਉਹ ਕਹਿੰਦੇ ਸੀ ਕਿ ਜੋ ਮਰਜ਼ੀ ਵਰਤ ਲਾ, ਪਰ ਜੇਕਰ ਤੇਰੇ ਜ਼ਾਲਮ ਪਤੀ ਨੂੰ ਪਤਾ ਲੱਗ ਗਿਆ ਤਾਂ ਫਿਰ ਕੀ ਹੋਵੇਗਾ। ਇਸ ਲਈ ਮੈਂ ਬਹੁਤ ਤਰੀਕੇ ਨਾਲ ਸਭ ਕੁਝ ਕਰਦੀ ਸੀ। ਮੇਰੇ ਪਤੀ ਕਹਿੰਦੇ ਸੀ ਕਿ ਮੈਂ ਫੈਸਲਾ ਲੈ ਲਿਆ ਕਿ ਮੈਂ ਕਿਸੇ ਤੋਂ ਵੀ ਮੰਗ ਕੇ ਨਹੀਂ ਖਾਵਾਂਗਾ, ਆਪਣੇ ਪਿਤਾ ਤੋਂ ਵੀ ਨਹੀਂ। ਮਿਹਨਤ ਕਰਾਂਗਾ ਤਾਂ ਇਹ ਸਫ਼ਰ ਬਹੁਤ ਮੁਸ਼ਕਲ ਆ, ਪਰ ਤੂੰ ਮੇਰੀ ਪਤਨੀ ਆ ਤੇ ਮੇਰਾ ਸਾਥ ਦੇਣਾ ਤੇਰਾ ਫਰਜ਼ ਆ, ਤੇਰਾ ਧਰਮ ਆ। ਤੂੰ ਸਾਥ ਨਹੀਂ ਦੇਵੇਂਗੀ ਤਾਂ ਕੌਣ ਦੇਵੇਗਾ? ਤੂੰ ਇਸੇ ਤਰ੍ਹਾਂ ਮੇਰਾ ਸਾਥ ਦੇਣਾ, ਮੈਂ ਤੇਰੇ ਨਾਲ ਬਹੁਤ ਖੁਸ਼ ਹਾਂ, ਮੈਨੂੰ ਤੇਰੇ ਤੋਂ ਕੋਈ ਸ਼ਿਕਾਇਤ ਨਹੀਂ। ਮੈਂ ਵੀ ਤੈਨੂੰ ਖੁਸ਼ ਰੱਖਾਂਗਾ ਜਦੋਂ ਮੇਰੇ ਕੋਲ ਬਹੁਤ ਸਾਰੀ ਦੌਲਤ ਆ ਜਾਵੇਗੀ ਤੇ ਮੇਰੀ ਵਧੀਆ ਨੌਕਰੀ ਲੱਗ ਜਾਵੇਗੀ। ਮੈਂ ਤੇਰੇ ਲਈ ਹੀ ਸਭ ਕੁਝ ਕਰਾਂਗਾ, ਜੋ ਤੂੰ ਕਹੇਂਗੀ ਤੈਨੂੰ ਲਿਆ ਕੇ ਦੇਵਾਂਗਾ, ਵੱਡੇ ਤੋਂ ਵੱਡੇ ਹੋਟਲ ਵਿੱਚ ਲੈ ਕੇ ਜਾਵਾਂਗਾ। ਪਰ ਹੁਣ ਮੈਨੂੰ ਇਹਨਾਂ ਗੱਲਾਂ 'ਤੇ ਗੁੱਸਾ ਆਉਂਦਾ ਸੀ। ਇੱਕ ਦਿਨ ਮੈਂ ਆਪਣੇ ਪਤੀ ਨੂੰ ਕਹਿ ਦਿੱਤਾ ਕਿ ਤੂੰ ਤਾਂ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ, ਮੈਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ, ਮੈਂ ਤੁਹਾਨੂੰ ਛੱਡ ਕੇ ਜਾ ਰਹੀ ਹਾਂ। ਮੈਂ ਕਿਸੇ ਹੋਰ ਨੂੰ ਦੇਖ ਲਿਆ ਤੇ ਹੁਣ ਉਸ ਨਾਲ ਜ਼ਿੰਦਗੀ ਬਿਤਾਵਾਂਗੀ। ਮੈਨੂੰ ਲੱਗਾ ਕਿ ਮੇਰਾ ਪਤੀ ਮੇਰੇ 'ਤੇ ਹੱਥ ਚੁੱਕੇਗਾ, ਗੱਲਾਂ ਸੁਣਾਵੇਗਾ, ਪਰ ਉਹ ਤਾਂ ਚੁੱਪ ਹੋ ਗਿਆ। ਉਸਨੇ ਕਿਹਾ ਕਿ ਕਿੱਦਾਂ ਦੀਆਂ ਗੱਲਾਂ ਕਰ ਰਹੀ ਆਂ, ਲੱਗਦਾ ਤੂੰ ਗੁੱਸੇ ਵਿੱਚ ਆਂ। ਮੈਂ ਕਿਹਾ, ਨਹੀਂ, ਮੈਂ ਗੁੱਸੇ ਵਿੱਚ ਨਹੀਂ ਆਂ, ਮੈਂ ਆਪਣੇ ਲਈ ਕਿਸੇ ਹੋਰ ਨੂੰ ਲੱਭ ਰਹੀ ਹਾਂ ਤੇ ਤੁਸੀਂ ਮੈਨੂੰ ਤਲਾਕ ਦੇਵੋ ਤੇ ਛੱਡ ਦੇਵੋ। ਤਾਂ ਮੇਰੇ ਪਤੀ ਨੇ ਕਿਹਾ, ਮੈਂ ਤੈਨੂੰ ਤਲਾਕ ਨਹੀਂ ਦੇਵਾਂਗਾ, ਨਾ ਹੀ ਤੂੰ ਇੱਦਾਂ ਦਾ ਕੋਈ ਕਦਮ ਚੁੱਕੇਂਗੀ ਤੇ ਇਹ ਜੋ ਵੀ ਹੈ ਉਸ ਨੂੰ ਜ਼ਿੰਦਗੀ ਵਿੱਚੋਂ ਕੱਢ ਦੇ। ਜੇਕਰ ਮੇਰੀ ਥਾਂ ਤੇ ਕੋਈ ਹੋਰ ਮਰਦ ਹੁੰਦਾ ਤਾਂ ਕਦੇ ਵੀ ਇਹ ਗੱਲ ਤੈਨੂੰ ਇੰਨੇ ਆਰਾਮ ਨਾਲ ਨਾ ਕਹਿੰਦਾ, ਪਰ ਮੈਨੂੰ ਪਤਾ ਕਿ ਮੇਰੀ ਵੀ ਗਲਤੀ ਆ ਕਿਉਂਕਿ ਮੈਂ ਤੈਨੂੰ ਇਸ ਮਾਹੌਲ ਵਿੱਚ ਰੱਖਿਆ ਹੋਇਆ, ਪਰ ਇਹ ਵੀ ਤਾਂ ਕਹਿੰਦਾ ਹਾਂ ਕਿ ਵਕਤ ਜਲਦੀ ਲੰਘ ਜਾਵੇਗਾ। ਮੇਰਾ ਇੱਕ ਬਹੁਤ ਵੱਡਾ ਕੰਮ ਹੋਣ ਵਾਲਾ। ਮੈਂ ਕਿਹਾ ਕਿ ਤੁਹਾਡਾ ਕੋਈ ਕੰਮ ਨਹੀਂ ਹੋਵੇਗਾ, ਤੁਹਾਡੀ ਕੋਈ ਨੌਕਰੀ ਨਹੀਂ ਲੱਗੇਗੀ, ਤੁਸੀਂ ਸਿਰਫ ਵੀਹ ਹਜ਼ਾਰ ਕਮਾਉਂਦੇ ਹੋ ਤੇ ਮਹਿੰਗਾਈ ਦੇਖੋ ਕਿੱਥੇ ਜਾ ਰਹੀ ਆ। ਅਸੀਂ ਘਰ ਵਿੱਚ ਦਹੀਂ ਨਹੀਂ ਲੈ ਕੇ ਆਉਂਦੇ, ਦੁੱਧ ਨਹੀਂ ਲੈ ਕੇ ਆਉਂਦੇ, ਕੱਲ੍ਹ ਨੂੰ ਬੱਚੇ ਹੋ ਜਾਣਗੇ ਤਾਂ ਉਹਨਾਂ ਦਾ ਕੀ ਕਰਾਂਗੇ? ਮੇਰੇ ਪਤੀ ਨੇ ਕਿਹਾ, ਅਸੀਂ ਹਜੇ ਬੱਚੇ ਪੈਦਾ ਨਹੀਂ ਕਰਾਂਗੇ। ਮੈਨੂੰ ਵੀ ਬੱਚਿਆਂ ਦਾ ਕੋਈ ਸ਼ੌਂਕ ਨਹੀਂ ਸੀ, ਪਰ ਮੈਂ ਇਹ ਗੱਲ ਵੀ ਉਸ ਉੱਤੇ ਪਾ ਦਿੱਤੀ ਤੇ ਮੈਂ ਕਿਹਾ ਕਿ ਤੁਸੀਂ ਮੈਨੂੰ ਬੱਚਿਆਂ ਤੋਂ ਵੀ ਦੂਰ ਰੱਖੋਗੇ, ਮੇਰੀ ਮਮਤਾ ਨੂੰ ਬੇਚੈਨ ਰੱਖੋਗੇ? ਕਿੰਨਾ ਸ਼ੌਂਕ ਆ ਮੈਨੂੰ ਬੱਚਿਆਂ ਦਾ, ਤੁਸੀਂ ਚਾਹੁੰਦੇ ਹੋ ਕਿ ਮੈਂ ਮਾਂ ਨਾ ਬਣਾਂ? ਮੈਂ ਇਸ ਗੱਲ ਤੇ ਵੀ ਰੋਣਾ ਸ਼ੁਰੂ ਕਰ ਦਿੱਤਾ। ਮੈਂ ਹੈਰਾਨ ਹੋਈ ਕਿ ਥੋੜ੍ਹੀ ਦੇਰ ਪਹਿਲਾਂ ਮੈਂ ਆਪਣੇ ਪਤੀ ਨੂੰ ਇਹ ਕਹਿ ਰਹੀ ਸੀ ਕਿ ਮੈਂ ਕਿਸੇ ਹੋਰ ਨੂੰ ਲੱਭ ਲਿਆ, ਪਰ ਫਿਰ ਵੀ ਉਸਨੇ ਮੈਨੂੰ ਗਲ ਨਾਲ ਲਾਇਆ ਤੇ ਇੱਕ ਪਲ ਲਈ ਵੀ ਜਿੱਦਾਂ ਸਭ ਕੁਝ ਭੁੱਲ ਗਿਆ। ਉਸ ਸਮੇਂ ਮੈਨੂੰ ਮਹਿਸੂਸ ਹੋਇਆ, ਪਰ ਹੁਣ ਮੈਂ ਕਹਿ ਸਕਦੀ ਸੀ ਕਿ ਸ਼ਾਇਦ ਉਹ ਬਹੁਤ ਵਧੀਆ ਇਨਸਾਨ ਸੀ, ਨਹੀਂ ਤਾਂ ਕੋਈ ਵੀ ਮਰਦ ਔਰਤ ਦੀ ਇੱਦਾਂ ਦੀ ਗੱਲ ਬਰਦਾਸ਼ਤ ਨਹੀਂ ਕਰ ਸਕਦਾ। ਉਹ ਤਾਂ ਸਿਰਫ ਫਿਰ ਵੀ ਮੈਨੂੰ ਗਲ ਨਾਲ ਲਾ ਰਿਹਾ ਸੀ ਤੇ ਕਹਿ ਰਿਹਾ ਸੀ, ਤੂੰ ਪਰੇਸ਼ਾਨ ਨਾ ਹੋ, ਮੈਨੂੰ ਪਤਾ ਕਿ ਇਹ ਸਭ ਤੇਰੇ ਲਈ ਵੀ ਮੁਸ਼ਕਲ ਆ, ਪਰ ਸਭ ਠੀਕ ਹੋ ਜਾਵੇਗਾ, ਮੈਂ ਹਾਂ ਨਾ ਤੇਰੇ ਨਾਲ। ਪਰ ਕਹਿੰਦੇ ਆ ਕਿ ਜੇਕਰ ਮਰਦ ਤੁਹਾਡੀ ਜ਼ਿੰਦਗੀ 'ਚੋਂ ਤੁਹਾਨੂੰ ਛੱਡ ਕੇ ਜਾ ਰਿਹਾ ਹੋਵੇ ਤਾਂ ਉਸ ਨੂੰ ਇੱਕ ਵਾਰ ਰੋਕਣ ਦੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ, ਉਹ ਰੁਕ ਜਾਵੇ। ਪਰ ਜੇਕਰ ਔਰਤ ਤੁਹਾਡੀ ਜ਼ਿੰਦਗੀ 'ਚੋਂ ਤੁਹਾਨੂੰ ਛੱਡ ਕੇ ਜਾ ਰਹੀ ਹੋਵੇ ਤਾਂ ਉਸ ਨੂੰ ਕਦੇ ਵੀ ਰੋਕਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਉਹ ਜਾਣ ਤੋਂ ਪਹਿਲਾਂ ਹੀ ਛੱਡ ਚੁੱਕੀ ਹੁੰਦੀ ਆ। ਜਦੋਂ ਕੋਈ ਮਰਦ ਕਿਸੇ ਔਰਤ ਨੂੰ ਆਪਣੀ ਮੁਹੱਬਤ ਦਾ ਇਜ਼ਹਾਰ ਕਰਦਾ ਹੈ ਤਾਂ ਉਹੀ ਕੰਮ ਬਹੁਤ ਜਲਦੀ ਕਰ ਲੈਂਦਾ, ਪਰ ਔਰਤ ਸੋਚ ਵਿੱਚ ਪੈ ਜਾਂਦੀ ਆ, ਕਿਉਂਕਿ ਔਰਤ ਮੁਹੱਬਤ ਲਈ ਨਹੀਂ ਸੋਚਦੀ, ਇਸ ਗੱਲ ਨੂੰ ਸੋਚਦੀ ਆ ਕਿ ਹੁਣ ਉਸ ਨੂੰ ਵਫਾ ਕਰਨੀ ਪਵੇਗੀ। ਉਹ ਵਫਾ ਦੇ ਬਾਰੇ ਸੋਚ ਰਹੀ ਹੁੰਦੀ ਆ। ਪਰ ਮੈਂ ਇਰਾਦਾ ਕਰ ਲਿਆ ਸੀ ਤੇ ਮੇਰਾ ਪਤੀ ਮੇਰੇ ਦਿਲ ਚੋਂ ਨਿਕਲ ਚੁੱਕਾ ਸੀ। ਮੈਨੂੰ ਜਿਉਂਦਾ ਰਹਿਣ ਲਈ ਇੱਕ ਚੰਗੇ ਪਤੀ ਦੀ ਨਹੀਂ, ਸਗੋਂ ਪੈਸਿਆਂ ਤੇ ਗਹਿਣਿਆਂ ਦੀ ਲੋੜ ਸੀ, ਖਾਣ ਪੀਣ ਦੀ ਲੋੜ ਸੀ। ਇਨਸਾਨ ਇਸ ਦੁਨੀਆ ਵਿੱਚ ਚੰਗਾ ਖਾਣਾ ਨਹੀਂ ਖਾਵੇਗਾ ਤਾਂ ਹੋਰ ਕੀ ਕਰੇਗਾ? ਖਾਣ ਲਈ ਤਾਂ ਉਹ ਮਿਹਨਤ ਕਰਦਾ, ਖਾਣ ਲਈ ਉਹ ਸਭ ਕੁਝ ਕਰਦਾ। ਦਿਨ ਰਾਤ ਆਪਣੇ ਪਤੀ ਨਾਲ ਲੜਦੀ ਸੀ, ਉਸ ਨੂੰ ਕਹਿੰਦੀ ਸੀ ਕਿ ਤੇਰੇ ਨਾਲ ਨਹੀਂ ਰਹਿਣਾ, ਮੈਂ ਚਲੀ ਜਾਵਾਂਗੀ, ਤਾਂ ਉਹ ਮੇਰੇ ਕੋਲ ਬੈਠ ਜਾਂਦਾ, ਮੈਨੂੰ ਕਹਿੰਦਾ ਕਿ ਦੇਖ, ਮੈਨੂੰ ਪਤਾ ਹੈ ਤੂੰ ਪਰੇਸ਼ਾਨ ਹੋ ਰਹੀ ਆਂ, ਘਬਰਾ ਰਹੀ ਆਂ, ਪਰ ਤੂੰ ਨਹੀਂ ਘਬਰਾਉਣਾ। ਇਹ ਰਸਤਾ ਮੁਸ਼ਕਲ ਆ, ਪਰ ਇਸ ਦੇ ਅੱਗੇ ਮੰਜ਼ਿਲ ਬਹੁਤ ਖੂਬਸੂਰਤ ਆ।
ਮੈਨੂੰ ਥੋੜ੍ਹਾ ਸਮਾਂ ਦੇ ਦੇ। ਮੈਂ ਉਸ ਨੂੰ ਕਹਿ ਦਿੱਤਾ ਕਿ ਤੁਹਾਨੂੰ ਥੋੜ੍ਹਾ ਸਮਾਂ ਦੇ ਦਿੱਤਾ, ਪਰ ਮੈਂ ਆਪਣਾ ਦਿਲ ਵਿੱਚ ਇਸ ਨੂੰ ਸਮਾਂ ਨਹੀਂ ਦਿੱਤਾ ਸੀ। ਆਪਣੇ ਸਹੁਰੇ ਦੀ ਬਹੁਤ ਸੇਵਾ ਕਰਦੀ, ਕਦੇ ਉਹਨਾਂ ਲਈ ਕੋਈ ਚੀਜ਼ ਬਣਾ ਦਿੰਦੀ। ਉਹ ਕਹਿੰਦੇ ਕਿ ਬਾਹਰ ਦਾ ਖਾਣਾ ਖਾ ਕੇ ਤੰਗ ਆ ਚੁੱਕਾ ਹਾਂ, ਕੰਮ ਵਾਲੀ ਬਾਈ ਦੇ ਹੱਥ ਵਿੱਚ ਵੀ ਬਿਲਕੁਲ ਸਵਾਦ ਨਹੀਂ, ਪਰ ਤੂੰ ਤਾਂ ਬਹੁਤ ਵਧੀਆ ਖਾਣਾ ਬਣਾਉਣੀ ਆ। ਉਹ ਵੀ ਮੇਰੀ ਬਹੁਤ ਤਾਰੀਫ਼ ਕਰਦੇ। ਅਸੀਂ ਕਈ ਘੰਟੇ ਬੈਠ ਕੇ ਇੱਕ ਦੂਜੇ ਨਾਲ ਗੱਲਾਂ ਕਰਦੇ ਰਹਿੰਦੇ। ਮੈਂ ਵਾਰ-ਵਾਰ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਤਾਂ ਹੁਣ ਵੀ ਜਵਾਨ ਹੋ, ਵਿਆਹ ਕਿਉਂ ਨਹੀਂ ਕਰਾ ਲੈਂਦੇ? ਉਹ ਕਹਿੰਦੇ ਸੀ ਕਿ ਜ਼ਿੰਦਗੀ ਬਹੁਤ ਮੁਸ਼ਕਲ ਨਾਲ ਲੰਘ ਰਹੀ ਆ, ਸੋਚਦਾ ਹਾਂ ਹਾਂ ਕਰ, ਪਰ ਇਸ ਉਮਰ ਵਿੱਚ ਕਿਹੜੀ ਔਰਤ ਮਿਲੇਗੀ? ਤਾਂ ਮੈਂ ਉਹਨਾਂ ਨੂੰ ਕਹਿੰਦੀ ਕਿ ਇੱਦਾਂ ਦੀ ਕੋਈ ਗੱਲ ਨਹੀਂ, ਅਜੇ ਵੀ ਤੁਸੀਂ ਇੰਨੇ ਖੂਬਸੂਰਤ ਦਿਖਦੇ ਹੋ ਕਿ ਬਹੁਤ ਸਾਰੀਆਂ ਕੁੜੀਆਂ ਤੁਹਾਡੇ 'ਤੇ ਮਰ ਸਕਦੀਆਂ। ਇਸ ਗੱਲ 'ਤੇ ਉਹ ਹੱਸ ਪੈਂਦੇ ਤੇ ਮੇਰੇ ਲਈ ਕੋਈ ਨਾ ਕੋਈ ਚੀਜ਼ ਜ਼ਰੂਰ ਲੈ ਕੇ ਆਉਂਦੇ। ਇੱਕ ਦਿਨ ਮੇਰੇ ਪਤੀ ਨੇ ਮੈਨੂੰ ਦੇਖ ਲਿਆ ਕਿ ਮੇਰੇ ਹੱਥ ਵਿੱਚ ਇੱਕ ਮਹਿੰਗੀ ਚਾਕਲੇਟ ਸੀ, ਜੋ ਮੈਂ ਆਪਣੇ ਸਹੁਰੇ ਦੇ ਫਰਿੱਜ 'ਚੋਂ ਕੱਢੀ ਸੀ। ਉਸਨੇ ਕਿਹਾ, ਇਹ ਕੀ ਕੀਤਾ ਤੂੰ? ਤੂੰ ਚੋਰੀ ਕਰਦੀ ਆ? ਮੈਂ ਕਿਹਾ, ਨਹੀਂ, ਮੈਂ ਚੋਰੀ ਨਹੀਂ ਕੀਤੀ। ਉਸਨੇ ਕਿਹਾ, ਤਾਂ ਫਿਰ ਤੂੰ ਕਿਉਂ ਮੇਰੇ ਪਿਓ ਤੋਂ ਮੰਗੀ? ਮੈਂ ਕਿਹਾ ਮੈਂ ਕਿ ਮੰਗੀ ਨਹੀਂ, ਤੇਰੇ ਪਿਓ ਨੇ ਮੈਨੂੰ ਦਿੱਤੀ ਆ। ਇੰਨਾ ਸੁਣਦੇ ਹੀ ਕਮਰੇ 'ਚੋਂ ਨਿਕਲ ਗਿਆ ਤੇ ਸਿੱਧਾ ਆਪਣੇ ਪਿਓ ਦੇ ਕਮਰੇ 'ਚ ਗਿਆ। ਉੱਥੇ ਜਾ ਕੇ ਗੱਲਾਂ ਸੁਣਾਉਣ ਲੱਗਾ ਕਿ ਤੁਹਾਡੀਆਂ ਮਿਹਰਬਾਨੀਆਂ ਦੀ ਲੋੜ ਨਹੀਂ ਸਾਨੂੰ। ਮੇਰਾ ਸਹੁਰਾ ਵੀ ਗੁੱਸੇ ਵਿੱਚ ਗੱਲਾਂ ਕਰ ਰਿਹਾ ਸੀ, ਕਹਿ ਰਹੇ ਸੀ ਕਿ ਫਿਰ ਨਿਕਲ ਜਾਵੇ ਇਸ ਘਰ ਵਿੱਚੋਂ, ਇਸ ਘਰ ਵਿੱਚ ਕਿਉਂ ਰਹਿੰਦਾ, ਆਪਣੇ ਨਾਲ ਨਾਲ ਇਸ ਇੰਨੀ ਵਧੀਆ ਕੁੜੀ ਨੂੰ ਵੀ ਪਰੇਸ਼ਾਨ ਕਰ ਰੱਖਿਆ। ਮੇਰੇ ਪਤੀ ਨੇ ਕਿਹਾ ਕਿ ਉਹ ਬਿਲਕੁਲ ਵੀ ਪਰੇਸ਼ਾਨ ਨਹੀਂ, ਬਹੁਤ ਖੁਸ਼ ਆ, ਉਹ ਮੇਰੀ ਪਤਨੀ ਆ, ਮੇਰੇ ਨਾਲ ਹੀ ਰਵੇਗੀ, ਹੋਰ ਕੀ ਤੁਹਾਡੇ ਨਾਲ ਰਵੇਗੀ? ਮੇਰਾ ਪਤੀ ਬਹੁਤ ਹੀ ਗੁੱਸੇ ਵਿੱਚ ਸੀ। ਮੈਨੂੰ ਵੀ ਡਰ ਲੱਗਣ ਲੱਗਾ ਕਿ ਮਾਮਲਾ ਹੋਰ ਵੀ ਖਰਾਬ ਨਾ ਹੋ ਜਾਵੇ। ਪਹਿਲਾਂ ਹੀ ਪਿਓ ਪੁੱਤ ਨੂੰ ਇੱਕ ਦੂਜੇ ਨਾਲ ਨਫ਼ਰਤ ਆ। ਉਸਨੇ ਆਪਣੇ ਪਿਓ ਨੂੰ ਕਹਿ ਦਿੱਤਾ ਕਿ ਤੁਸੀਂ ਮੇਰੀ ਪਤਨੀ ਨੂੰ ਕੁਝ ਨਹੀਂ ਦੇਵੋਗੇ, ਜੇਕਰ ਉਹ ਖੁਦ ਵੀ ਮੰਗੇ ਤੁਸੀਂ ਤਾਂ ਵੀ ਨਾ ਕਰੋਗੇ, ਪਰ ਮੈਂ ਇਸ ਘਰ ਵਿੱਚੋਂ ਕਦੇ ਨਹੀਂ ਜਾਵਾਂਗਾ। ਇਹ ਘਰ ਮੇਰੀ ਮਾਂ ਦਾ ਵੀ ਸੀ। ਜਦੋਂ ਇਹ ਘਰ ਬਣ ਗਿਆ ਸੀ ਤਾਂ ਮੇਰੇ ਨਾਨਾ ਜੀ ਨੇ ਪੈਸੇ ਦਿੱਤੇ ਸੀ। ਇਸ ਦਾ ਮਤਲਬ ਕਿ ਇਸ ਘਰ ਵਿੱਚ ਮੇਰਾ ਵੀ ਹਿੱਸਾ, ਮੇਰੀ ਮਾਂ ਦਾ ਵੀ। ਜੇਕਰ ਇਹ ਘਰ ਪੂਰੀ ਤਰ੍ਹਾਂ ਤੁਹਾਡੇ ਨਾਮ ਨਾ ਬਣਿਆ ਹੁੰਦਾ ਤਾਂ ਮੈਂ ਇੱਥੇ ਇੱਕ ਪਲ ਵੀ ਨਾ ਰਹਿੰਦਾ, ਪਰ ਨਾਨਾ ਜੀ ਨੇ ਬਿਜ਼ਨਸ ਲਈ ਪੈਸੇ ਦਿੱਤੇ ਸੀ। ਫਿਰ ਵੀ ਤੁਸੀਂ ਮੇਰੀ ਮਾਂ ਦੀ ਕਦਰ ਨਹੀਂ ਕੀਤੀ ਤੇ ਉਹ ਇਸ ਦੁਨੀਆ ਤੋਂ ਚਲੀ ਗਈ। ਕਾਸ਼ ਮੇਰੀ ਮਾਂ ਨਾ ਮਰਦੀ, ਤੁਸੀਂ ਉਸ ਦੀ ਜਗ੍ਹਾ ਚਲੇ ਜਾਂਦੇ। ਮੇਰੇ ਪਤੀ ਨੇ ਬਹੁਤ ਵੱਡੀ ਗੱਲ ਕਹਿ ਦਿੱਤੀ ਸੀ। ਇਸ ਤੋਂ ਬਾਅਦ ਮੇਰੇ ਸਹੁਰੇ ਦੀ ਆਵਾਜ਼ ਹੀ ਨਹੀਂ ਆਈ। ਉਹ ਕਮਰੇ 'ਚ ਆਇਆ ਤਾਂ ਉਸਨੇ ਉਹ ਚਾਕਲੇਟ ਮੇਰੇ ਹੱਥ 'ਚੋਂ ਲੈ ਕੇ ਵਾਪਸ ਫਰਿੱਜ 'ਚ ਰੱਖ ਦਿੱਤੀ ਤੇ ਕਿਹਾ ਕਿ ਜੇਕਰ ਤੂੰ ਦੁਬਾਰਾ ਇੱਦਾਂ ਦੀ ਕੋਈ ਹਰਕਤ ਕੀਤੀ ਤਾਂ ਯਾਦ ਰੱਖੀਂ ਕਿ ਜਿਸ ਦੇ ਦਿਲ ਵਿੱਚ ਆਪਣੇ ਪਿਓ ਲਈ ਵੀ ਜ਼ਹਿਰ ਬਣ ਸਕਦਾ ਤਾਂ ਉਹ ਤੈਨੂੰ ਵੀ ਮਾਫ਼ ਨਹੀਂ ਕਰੇਗਾ। ਮੇਰਾ ਪਤੀ ਗੁੱਸੇ ਵਿੱਚ ਸੀ, ਇੰਨਾ ਉਸਨੂੰ ਬੋਲਣਾ ਨਹੀਂ ਚਾਹੀਦਾ ਸੀ, ਪਰ ਮੈਨੂੰ ਇਸ ਗੱਲ 'ਤੇ ਬਹੁਤ ਅੱਗ ਲੱਗੀ ਹੋਈ ਸੀ। ਮੈਂ ਕਿਹਾ ਕਿ ਹੁਣ ਮੈਂ ਤੇਰੀ ਔਕਾਤ ਤੈਨੂੰ ਦਿਖਾ ਕੇ ਰਹਾਂਗੀ ਕਿ ਤੂੰ ਕੌਣ ਆ। ਇੱਕ ਖੂਬਸੂਰਤ ਲੜਕੀ ਨੂੰ ਆਪਣੇ ਨਾਲ ਰੱਖ ਕੇ ਉਸ 'ਤੇ ਅੱਤਿਆਚਾਰ ਕਰ ਰਿਹਾ, ਕਦੇ ਉਸ ਨੂੰ ਖਾਣ ਲਈ ਕੁਝ ਨਹੀਂ ਦਿੰਦਾ, ਕਦੇ ਵੀ ਉਸ ਨੂੰ ਬਾਹਰ ਨਹੀਂ ਲੈ ਕੇ ਜਾਂਦਾ, ਕਦੇ ਉਸ ਨੂੰ ਕੱਪੜੇ ਨਹੀਂ ਬਣਵਾ ਕੇ ਦਿੰਦਾ, ਕਿਉਂਕਿ ਮੇਰੇ ਕੋਲ ਪੈਸੇ ਨਹੀਂ ਹਨ। ਤੇਰੇ ਕੋਲ ਪੈਸੇ ਕਦੇ ਪੈਸੇ ਨਹੀਂ ਆਉਣਗੇ, ਕਦੇ ਵੀ ਨਹੀਂ। ਤੇਰੇ ਵਰਗੇ ਲੋਕ ਗਰੀਬ ਹੀ ਮਰ ਜਾਂਦੇ ਆ। ਮੈਂ ਕਿਹਾ। ਮੈਂ ਇਹ ਸਭ ਕੁਝ ਦਿਲ ਵਿੱਚ ਸੋਚ ਰਹੀ ਸੀ। ਬੋਲ ਵੀ ਸਕਦੀ ਸੀ, ਪਰ ਬੋਲਣ ਤੋਂ ਵਧੀਆ ਸੀ ਕਿ ਮੈਂ ਉਸ ਨੂੰ ਛੱਡ ਦਿੰਦੀ। ਇਹੀ ਉਸ ਦੇ ਲਈ ਜ਼ਿਆਦਾ ਵਧੀਆ ਸੀ। ਇਸ ਤਰ੍ਹਾਂ ਉਸ ਨੂੰ ਜ਼ਿਆਦਾ ਤਕਲੀਫ਼ ਹੁੰਦੀ ਤੇ ਇਹ ਸਭ ਉਸ ਲਈ ਹੁਣ ਜ਼ਰੂਰੀ ਹੋ ਗਿਆ ਸੀ। ਇੱਕ ਦਿਨ ਮੇਰੇ ਸਹੁਰੇ ਨੇ ਵੀ ਮੈਨੂੰ ਹਰੀ ਝੰਡੀ ਦਿਖਾ ਦਿੱਤੀ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਤੇਰੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਆ, ਤੂੰ ਰਾਤ ਨੂੰ ਮੇਰੇ ਕਮਰੇ 'ਚ ਆ ਜਾਵੀਂ। ਮੈਂ ਕਿਹਾ ਕਿ ਰਾਤ ਨੂੰ ਤਾਂ ਮੈਂ ਆ ਜਾਵਾਂਗੀ, ਪਰ ਗੱਲ ਕੀ ਆ? ਉਹਨਾਂ ਨੇ ਕਿਹਾ ਕਿ ਤੂੰ ਆਵੇਂਗੀ ਤਾਂ ਦੱਸਾਂਗਾ। ਮੈਂ ਕਿਹਾ, ਅਜੇ ਤੁਹਾਡਾ ਬੇਟਾ ਇੰਨਾ ਗੁੱਸਾ ਕਰ ਰਿਹਾ। ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਉਹ ਅੱਜ ਰਾਤ ਘਰ ਨਹੀਂ ਆਵੇਗਾ, ਤੂੰ ਆ ਜਾਵੀਂ। ਉਸ ਨੂੰ ਉੱਥੇ ਕੰਮ ਆ, ਉਹ ਨਹੀਂ ਆਉਣ ਵਾਲਾ। ਮੈਨੂੰ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ। ਮੈਂ ਕਿਹਾ, ਕਿਹੜੀ ਗੱਲ ਹੈ? ਉਹਨਾਂ ਨੇ ਇਹ ਕਿਹਾ ਕਿ ਇੱਦਾਂ ਦੀ ਗੱਲ ਆ ਜੋ ਸਿਰਫ਼ ਆਪਣੇ ਨਾਲ ਹੀ ਕੀਤੀ ਜਾ ਸਕਦੀ ਆ ਤੇ ਇਸ ਘਰ ਵਿੱਚ ਮੇਰਾ ਤੇਰੇ ਇਲਾਵਾ ਆਪਣਾ ਕੌਣ ਆ? ਮੇਰਾ ਤਾਂ ਆਪਣਾ ਬੇਟਾ ਵੀ ਮੇਰਾ ਨਹੀਂ। ਮੈਂ ਸਮਝ ਗਈ ਕਿ ਉਹ ਇਸ ਬਾਰੇ ਵਿੱਚ ਗੱਲ ਕਰ ਰਹੇ ਸੀ ਹਨ ਤੇ ਮੈਨੂੰ ਆਪਣੇ ਕਮਰੇ 'ਚ ਬੁਲਾ ਰਹੇ ਹਨ। ਇਸ ਦਾ ਹੋਰ ਕੀ ਮਤਲਬ ਹੋ ਸਕਦਾ, ਉਹ ਵੀ ਰਾਤ ਦੇ ਸਮੇਂ ਬੁਲਾ ਰਹੇ ਹਨ। ਮੈਂ ਸੋਚ ਲਿਆ ਕਿ ਬੱਸ ਮੈਂ ਚਲੀ ਜਾਵਾਂਗੀ। ਮੇਰਾ ਪਤੀ ਘਰ ਨਹੀਂ ਸੀ, ਪਰ ਜਾਣ ਤੋਂ ਪਹਿਲਾਂ ਮੈਂ ਆਪਣੇ ਪਤੀ ਲਈ ਇੱਕ ਬਹੁਤ ਵੱਡਾ ਸੰਦੇਸ਼ ਛੱਡ ਦਿੱਤਾ। ਮੈਨੂੰ ਪਤਾ ਸੀ ਉਹ ਹੁਣ ਵੀ ਮਸਤ ਸੀ, ਪਰ ਜਦੋਂ ਤੱਕ ਉਹ ਦੇਖਦਾ, ਉਦੋਂ ਤੱਕ ਕੀ ਦਾ ਕੀ ਹੋ ਜਾਂਦਾ। ਇਸ ਲਈ ਮੈਂ ਉਸ ਨੂੰ ਉਸ ਸੰਦੇਸ਼ ਵਿੱਚ ਕਹਿ ਦਿੱਤਾ ਕਿ ਮੈਂ ਤੇਰੇ ਪਿਓ ਨਾਲ ਵਿਆਹ ਕਰਾਂਗੀ ਤੇ ਤੇਰੇ 'ਤੇ ਤਲਾਕ ਦਾ ਮਾਮਲਾ ਦਰਜ ਕਰਾਵਾਂਗੀ। ਅੱਜ ਤੇ ਤੇਰੇ ਤੇ ਮੇਰਾ ਰਸਤੇ ਅਲੱਗ ਹਨ। ਤੂੰ ਆਪਣੇ ਕੰਮ ਨਾਲ ਕੰਮ ਰੱਖੀਂ ਤੇ ਮੈਂ ਆਪਣੇ ਕੰਮ ਨਾਲ ਕੰਮ ਰੱਖੂੰਗੀ। ਤੇ ਕਰਦਾ ਰਹੀਂ ਇਹ ਦੋ ਟਕੇ ਦੇ ਕੰਮ, ਜਿਹਦੇ ਵਿੱਚ ਸਿਰਫ਼ ਤੈਨੂੰ ਵੀਹ ਹਜ਼ਾਰ ਰੁਪਈਏ ਮਿਲਦੇ ਹਨ ਤੇ ਮੈਂ ਇਸ ਵਿੱਚ ਤੇਰੇ ਨਾਲ ਨਹੀਂ ਰਹਿ ਸਕਦੀ। ਆਪਣੇ ਪਤੀ ਨੂੰ ਤਾਂ ਮੈਂ ਦਿਲ ਵਿੱਚੋਂ ਹੀ ਕੱਢ ਦਿੱਤਾ, ਪਰ ਜਦੋਂ ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਗਈ ਤਾਂ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਉੱਥੇ ਤਾਂ ਉਹ ਇਕੱਲਾ ਨਹੀਂ ਸੀ, ਉੱਥੇ ਇੱਕ ਔਰਤ ਸੀ। ਮੈਂ ਕਿਹਾ, ਕੌਣ ਆ? ਤਾਂ ਉਹਨਾਂ ਨੇ ਕਿਹਾ ਕਿ ਤੇਰੀ ਹੋਣ ਵਾਲੀ ਸੱਸ ਆ। ਮੈਂ ਤੇਰੀ ਨਵੀਂ ਸੱਸ ਨਾਲ ਮਿਲਣਾ ਚਾਹੁੰਦਾ ਸੀ। ਅਗਲੇ ਹਫ਼ਤੇ ਅਸੀਂ ਮੰਦਰ ਵਿੱਚ ਜਾ ਕੇ ਵਿਆਹ ਕਰ ਰਹੇ ਹਾਂ। ਮੈਂ ਸੋਚਿਆ ਤੇ ਇੱਕ ਵਾਰ ਤੈਨੂੰ ਮਿਲਵਾ ਦੇਵਾਂ, ਕਿਉਂਕਿ ਇਹ ਤੈਨੂੰ ਮਿਲਣਾ ਚਾਹੁੰਦੀ ਸੀ, ਤੈਨੂੰ ਮਿਲਣ ਲਈ ਬਹੁਤ ਪਰੇਸ਼ਾਨ ਸੀ। ਜਦੋਂ ਮੈਂ ਇਹ ਗੱਲ ਸੁਣੀ ਤਾਂ ਮੈਨੂੰ ਇੱਦਾਂ ਲੱਗਾ ਕਿ ਸਭ ਕੁਝ ਬਰਬਾਦ ਹੋ ਗਿਆ। ਮੈਂ ਉੱਥੋਂ ਭੱਜ ਲਈ ਕਿ ਉਹ ਚਿੱਠੀ ਮੇਰੇ ਪਤੀ ਨੂੰ ਨਾ ਮਿਲ ਜਾਵੇ ਤੇ ਮੈਂ ਪਹਿਲਾਂ ਹੀ ਉਹ ਉੱਥੋਂ ਚੁੱਕ ਲਵਾਂ। ਪਰ ਮੇਰੇ ਪਤੀ ਨੇ ਉਹ ਚਿੱਠੀ ਪੜ੍ਹ ਲਈ ਸੀ ਤੇ ਜਵਾਬ ਵਿੱਚ ਲਿਖਿਆ ਸੀ ਕਿ ਠੀਕ ਆ। ਹੁਣ ਪਤਾ ਨਹੀਂ ਕੀ ਹੋਣ ਵਾਲਾ ਸੀ। ਜਦੋਂ ਉਹ ਘਰ ਆਇਆ ਤਾਂ ਮੈਂ ਬਹੁਤ ਡਰੀ ਹੋਈ ਸੀ। ਮੈਂ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੇਰਾ ਉਹ ਮਤਲਬ ਨਹੀਂ ਸੀ। ਇਸ ਨੇ ਕਿਹਾ ਕਿ ਮੇਰੀ ਗੱਲ ਸੁਣ ਤੇ ਧਿਆਨ ਨਾਲ ਸੁਣੀਂ, ਆਪਣੇ ਦੋਵੇਂ ਕੰਨ ਖੋਲ੍ਹ ਕੇ। ਉਹ ਗੱਲ ਇਹ ਹੈ ਕਿ ਇਹ ਜੋ ਮੈਂ ਕੰਮ ਤੋਂ ਗਿਆ ਸੀ, ਇਹ ਇੱਕ ਬਹੁਤ ਹੀ ਵੱਡਾ ਕੰਮ ਸੀ। ਮੈਂ ਆਪਣੇ ਇੱਕ ਦੋਸਤ ਨਾਲ ਪਾਰਟਨਰਸ਼ਿਪ 'ਤੇ ਆਪਣੀ ਕੰਪਨੀ ਸ਼ੁਰੂ ਕਰ ਰਿਹਾ ਹਾਂ ਤੇ ਇੱਕ ਮਹੀਨੇ ਅੰਦਰ ਮੈਂ ਆਪਣੇ ਪਿਓ ਤੋਂ ਵੀ ਵੱਧ ਅਮੀਰ ਹੋ ਜਾਵਾਂਗਾ। ਸੋਚਿਆ ਸੀ ਕਿ ਤੈਨੂੰ ਇਹ ਸਭ ਕੁਝ ਉਦੋਂ ਦੱਸਾਂਗਾ ਜਦੋਂ ਕੰਮ ਹੋ ਜਾਵੇਗਾ ਤਾਂ ਤੂੰ ਖੁਸ਼ ਹੋ ਜਾਵੇਂਗੀ, ਪਰ ਤੂੰ ਮੈਨੂੰ ਧੋਖਾ ਦਿੱਤਾ। ਮੇਰੇ ਪਿਓ ਨਾਲ ਸੰਬੰਧ ਬਣਾਉਣਾ ਚਾਹੁੰਦੀ ਸੀ, ਆਪਣੇ ਪਤੀ ਨੂੰ ਛੱਡ ਕੇ ਪਤੀ ਦੇ ਪਿਓ ਨਾਲ ਰਿਸ਼ਤਾ ਰੱਖਣਾ ਚਾਹੁੰਦੀ ਸੀ। ਤੈਨੂੰ ਪਤਾ ਹੈ ਕਿ ਇਹ ਕਿੰਨੀ ਘਟੀਆ ਹਰਕਤ ਆ। ਮੈਂ ਸਭ ਕੁਝ ਬਰਦਾਸ਼ਤ ਕਰ ਸਕਦਾ ਹਾਂ, ਪਰ ਇਹ ਗੱਲ ਨਹੀਂ। ਜੇਕਰ ਤੂੰ ਕਿਸੇ ਹੋਰ ਨਾਲ ਰਿਸ਼ਤਾ ਰੱਖਦੀ ਤਾਂ ਵੀ ਮੈਂ ਤੈਨੂੰ ਮਾਫ਼ ਕਰ ਦਿੰਦਾ, ਪਰ ਆਪਣੇ ਹੀ ਸਹੁਰੇ ਨਾਲ, ਇਸ ਤਰ੍ਹਾਂ ਦੀ ਹਰਕਤ ਕਰਨ ਵਾਲੀ ਔਰਤ ਤੇਰੇ ਵਰਗੀ ਘਟੀਆ ਹੀ ਹੋ ਸਕਦੀ ਆ। ਹੁਣ ਮੈਂ ਕਰਾਂਗਾ ਤੇਰੇ ਤੇ ਤਲਾਕ ਦਾ ਕੇਸ ਤੇ ਕਿਸੇ ਹੋਰ ਕੁੜੀ ਨਾਲ ਕਰਾਂਗਾ ਵਿਆਹ। ਉਸ ਨੂੰ ਆਪਣੇ ਮਹਿਲਾਂ ਦੀ ਬਣਾ ਕੇ ਰੱਖਾਂਗਾ ਰਾਣੀ, ਕਿਉਂਕਿ ਹੁਣ ਮੇਰੇ ਕੋਲ ਬਹੁਤ ਪੈਸਾ। ਇਹ ਸੁਣਦੇ ਹੀ ਮੈਂ ਤਾਂ ਬੇਹੋਸ਼ ਹੋ ਗਈ। ਪਰ ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਆਪਣੇ ਘਰ 'ਚ ਸੀ। ਤਲਾਕ ਦੇ ਕਾਗਜ਼ ਆ ਚੁੱਕੇ ਸੀ। ਸਾਡਾ ਕੇਸ ਅਦਾਲਤ 'ਚ ਚਲਾ ਗਿਆ। ਜੋ ਗੱਲ ਮੇਰੇ ਪਤੀ ਨੇ ਅਦਾਲਤ ਨੂੰ ਦੱਸ ਦਿੱਤੀ। ਉਸ ਨਾਲ ਬਹੁਤ ਹੀ ਜਲਦੀ ਸਾਡਾ ਤਲਾਕ ਹੋ ਗਿਆ। ਮੈਨੂੰ ਬਹੁਤ ਬੁਰਾ ਲੱਗਾ ਕਿ ਇਹ ਮੈਂ ਕੀ ਕਰ ਦਿੱਤਾ, ਜਿਸ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਹੁਣ ਮੈਂ ਆਪਣੇ ਘਰ 'ਚ ਰਹਿੰਦੀ ਹਾਂ। ਮੇਰੇ ਪਤੀ ਨੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ। ਉਸ ਨੇ ਗੱਡੀ ਵੀ ਲੈ ਲਈ, ਘਰ ਵੀ ਬਣਾ ਲਿਆ। ਮੈਨੂੰ ਖਬਰ ਮਿਲਦੀ ਰਹਿੰਦੀ ਹੈ ਕਿ ਉਹ ਲੱਖਾਂ 'ਚ ਖੇਡ ਰਿਹਾ ਤੇ ਆਪਣੇ ਪਤਨੀ ਨਾਲ ਬਹੁਤ ਹੀ ਵਧੀਆ ਰਹਿੰਦਾ। ਉਹਨਾਂ ਦੇ ਘਰ ਬੱਚਾ ਵੀ ਹੋਣ ਵਾਲਾ ਤੇ ਮੇਰੇ ਹੱਥ ਵਿੱਚ ਕੀ ਰਹਿ ਗਿਆ? ਕੁਝ ਵੀ ਨਹੀਂ। ਹੁਣ ਵੀ ਮੈਂ ਆਪਣੇ ਆਪ ਨੂੰ ਇਹ ਕਹਿ ਕੇ ਆਪਣੇ ਦੁੱਖਾਂ ਨੂੰ ਥੋੜ੍ਹਾ ਜਿਹਾ ਘੱਟ ਕਰ ਲੈਂਦੀ ਹਾਂ ਕਿ ਚਲੋ ਉਸਨੇ ਵੀ ਤਾਂ ਮੇਰੇ ਨਾਲ ਬੁਰਾ ਕੀਤਾ ਸੀ, ਪਰ ਮੇਰੇ ਨਾਲ ਜੋ ਮੇਰੀ ਕਿਸਮਤ ਨੇ ਕੀਤਾ ਉਹ ਉਸ ਤੋਂ ਵੀ ਬਹੁਤ ਬੁਰਾ ਸੀ। ਹੁਣ ਤੁਸੀਂ ਹੀ ਦੱਸੋ ਕਿ ਮੈਂ ਕੀ ਕਰਾਂ? ਮੇਰੇ ਕੋਲ ਤਾਂ ਕਰਨ ਨੂੰ ਕੁਝ ਵੀ ਨਹੀਂ। ਹੁਣ ਤੱਕ ਮੇਰੇ ਲਈ ਕੋਈ ਰਿਸ਼ਤਾ ਨਹੀਂ ਆਇਆ ਤੇ ਸ਼ਾਇਦ ਆਵੇਗਾ ਵੀ ਨਹੀਂ। ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ। ਮੇਰੀ ਇਹੀ ਸਜ਼ਾ ਹੈ। ਮੈਂ ਆਪਣੀ ਕਹਾਣੀ ਇਸ ਲਈ ਸੁਣਾ ਰਹੀ ਹਾਂ ਕਿ ਕੋਈ ਵੀ ਫੈਸਲਾ ਜਲਦਬਾਜ਼ੀ ਵਿੱਚ ਨਹੀਂ ਕਰਨਾ ਚਾਹੀਦਾ, ਸੋਚ ਸਮਝ ਕੇ ਕਰਨਾ ਚਾਹੀਦਾ ਤੇ ਜੇਕਰ ਤੁਸੀਂ ਬੁਰਾ ਕਰੋਗੇ ਤਾਂ ਤੁਹਾਡੇ ਨਾਲ ਵੀ ਬੁਰਾ ਹੋਵੇਗਾ। ਸੋ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।